ਸੋ ਇਸ ਪ੍ਰੋਗਰਾਮ ਵਿੱਚ ਆਪਾਂ ਖਾਸ-ਖਾਸ ਖਬਰਾਂ ਤੇ ਗੱਲਬਾਤ ਕਰਨੀ ਆ ਜੀ, ਜਿਹਦੇ ਵਿੱਚ ਬਿਕਰਮ ਸਿੰਘ majithia ਹੋਣਾ ਦੇ ਬਾਰੇ ਇਸ ਵਕਤ ਭਗਵੰਤ ਮਾਨ ਸਰਕਾਰ ਕੀ ਪਲਾਨ ਤਿਆਰ ਕਰ ਰਹੀ ਹੈ, ਦੂਜੇ ਪਾਸੇ pastor bajinder ਦੇ ਫੈਸਲੇ ਦਾ ਕੀ ਅਸਰ ਪਊਗਾ, trump ਸਾਹਿਬ ਦੇ ਫੈਸਲੇ ਨੇ ਕਿਵੇਂ ਦੋ ਅਪ੍ਰੈਲ ਨੇ ਕੰਪਨੀ ਛੇੜੀ ਹੋਈ ਹੈ ਖਾਸ ਤੌਰ ਤੇ ਭਾਰਤੀ ਵਪਾਰੀਆਂ ਦੇ ਵਿੱਚ ਤੇ ਸਰਕਾਰ ਦੇ ਵਿੱਚ, ਤੇ ਹੋਰ ਬਹੁਤ ਸਾਰੀਆਂ ਖਾਸ ਖਬਰਾਂ। ਪਰ ਨਾਲ ਹੀ ਦਰਸ਼ਕਾਂ ਨੂੰ ਅਸੀਂ ਪਹਿਲਾਂ ਇੱਕ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਜ਼ਰੂਰ ਬਣੋ। ਇੱਕ ਤਾਂ ਆਪਣੇ ਸੁਝਾਅ ਜਿਹੜੇ ਆ ਜ਼ਰੂਰ ਕਮੈਂਟ ਬਾਕਸ ਵਿੱਚ ਰੱਖੋ, ਦੂਜਾ ਜਿਵੇਂ ਮੈਂ ਸਵਾਲ ਪੁੱਛਦਾ ਪੱਤੀ ਸਾਹਿਬ ਨੂੰ, ਤੁਸੀਂ ਵੀ ਪੁੱਛ ਸਕਦੇ ਹੋ। ਆਪਣਾ ਸਵਾਲ ਕਮੈਂਟ ਬਾਕਸ ਵਿੱਚ ਤੁਸੀਂ ਰੱਖ ਦਿਓ, ਨਾਲ ਆਪਣਾ ਨਾਮ ਲਿਖ ਦਿਓ ਤੇ ਅਗਲੇ ਪ੍ਰੋਗਰਾਮ ਵਿੱਚ ਉਹ ਸਵਾਲ ਜਿਹੜਾ ਪੱਤੀ ਸਾਹਿਬ ਨੂੰ ਪੁੱਛਿਆ ਜਾਵੇਗਾ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਜੀ। ਪੱਤੀ ਸਾਹਿਬ, ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਬਿਕਰਮਜੀਤ ਸਿੰਘ majithia ਹੋਣਾ ਦੀ। ਪਹਿਲਾਂ ਹੀ Punjab ਦੇ ਵਿੱਚ ਬੁਲਡੋਜ਼ਰ ਮੁਹਿੰਮ ਚੱਲ ਰਹੀ ਸੀ ਜੀ ਤੇ ਇਕਤਾਲੀ ਮੁਕਾਬਲੇ ਹੁਣ ਤੱਕ ਹੋ ਚੁੱਕੇ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ, ਤੇ ਕਿਹਾ ਜਾ ਰਿਹਾ ਕਿ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ, ਤੇ ਹੁਣ majithia ਹੋਣਾ ਦੀ ਜਿਹੜੀ ਆ ਜੀ ਸਿਕਿਉਰਿਟੀ ਵਾਪਸ ਲੈ ਲਈ ਗਈ ਆ ਤੇ ਸਿੱਟ ਜਿਹੜੀ ਆ ਉਹਨਾਂ ਦੇ ਮਾਮਲੇ 'ਚ ਨਵੀਂ ਬਣਾ ਲਈ ਗਈ ਆ। ਸੋ ਕਹਿਣ ਦਾ ਭਾਵ ਇਹ ਆ ਜੀ ਕਿ ਉਹਨਾਂ ਵਾਲਾ ਕੇਸ ਜਿਹੜਾ ਉਹ ਦੁਬਾਰਾ ਗਰਮ ਹੋ ਗਿਆ, ਦੁਬਾਰਾ ਡਰੱਗ ਕੇਸ ਉਹ ਕੱਢ ਲਿਆ ਗਿਆ। ਪਰ ਇਸੇ ਕੇਸ 'ਚ ਪੱਤੀ ਸਾਹਿਬ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰਦੇ ਸੀ ਕਿ ਖੁਦ ਇਹੀ ਲੀਡਰਸ਼ਿਪ ਜਿਹੜੀ ਉਹ ਮਾਫੀ ਮੰਗ ਕੇ ਗਈ ਸੀ, ਹੁਣ ਇਹੀ ਲੀਡਰਸ਼ਿਪ ਵਿਹਲੀ ਹੋ ਕੇ ਦਿੱਲੀ ਤੋਂ Punjab 'ਚ ਆਈ ਆ ਤਾਂ ਕੇਸ ਇਹ ਫੇਰ ਗਰਮ ਕਰ ਦਿੱਤਾ ਗਿਆ। ਸੋ ਇਹ ਦੱਸਿਓ ਕਿ ਇਸ ਵਕਤ ਸਰਕਾਰ ਕੀ ਕਰਨ ਜਾ ਰਹੀ ਹੈ ਤੇ ਬਿਕਰਮ majithia ਨੂੰ ਲੈ ਕੇ ਖਾਸ ਤੌਰ ਤੇ ਇਸ ਇਸ ਕੇਸ ਨੂੰ ਲੈ ਕੇ ਕੀ ਪਲੈਨਿੰਗ ਆ, ਕੀ ਰਣਨੀਤੀ ਆ ਇਸ ਸਮੇਂ Punjab ਸਰਕਾਰ ਦੀ?
ਦੇਖੋ ਮਨਦੀਪ ਜੀ, ਜਿਹੜਾ Punjab ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਤੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਨੂੰ ਨਾਂ ਦਿੱਤਾ ਯੁੱਧ ਨਸ਼ਿਆਂ ਵਿਰੁੱਧ, ਉਹ ਅਸਲ ਦੇ ਵਿੱਚ ਨਸ਼ਿਆਂ ਵਿਰੁੱਧ ਯੁੱਧ ਦੇ ਨਾਂ ਦੇ ਉੱਤੇ ਜਾਂ ਤਾਂ ਥੋੜਾ ਬਹੁਤਾ ਨਸ਼ਾ ਕਰਨ ਵਾਲੇ ਜਿਹੜੇ ਵਿਅਕਤੀ ਨੇ ਉਹਨਾਂ ਦੇ ਘਰ ਢਾਹੇ ਜਾ ਰਹੇ ਨੇ, ਜਾਂ ਜਿਹੜੇ ਥੋੜਾ ਬਹੁਤਾ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਘਰ ਢਾਹੇ ਜਾ ਰਹੇ ਨੇ।
ਜੀ
ਜਿਹੜੇ ਵੱਡੇ ਨਸ਼ਾ ਤਸਕਰ ਨੇ, ਵੱਡੇ ਮਗਰਮੱਛ ਨੇ ਇਸ ਸਾਰੇ ਖੇਮੇ ਦੇ, ਉਹਨਾਂ ਦੇ ਘਰਾਂ ਵਾਲੇ ਪਾਸੇ ਨੂੰ ਜਿਹੜਾ ਇਹਨਾਂ ਵੱਲੋਂ ਅਜੇ ਤੱਕ ਮੂੰਹ ਨਹੀਂ ਕੀਤਾ ਗਿਆ ਬੁਲਡੋਜ਼ਰਾਂ ਦਾ। ਹੁਣ ਮਸਲਾ ਕੀ ਆ? ਹੁਣ ਮਸਲਾ ਇਹ ਹੈ ਕਿ ਬਿਕਰਮਜੀਤ ਸਿੰਘ majithia ਦਾ ਮਸਲਾ ਜਦੋਂ ਤੋਂ ਡਰੱਗਸ ਦੇ ਮਸਲੇ ਨਾਲ ਜੁੜਿਆ ਸੀਗਾ, ਉਦੋਂ ਤੋਂ ਆਮ ਆਦਮੀ ਪਾਰਟੀ ਨੇ ਇਸ ਮਸਲੇ ਨੂੰ ਉਭਾਰ ਕੇ ਜਿਹੜਾ ਉਹ ਲੋਕਾਂ ਦੇ ਵਿੱਚੋਂ ਵੋਟਾਂ ਹਾਸਲ ਕੀਤੀਆਂ ਸੀਗੀਆਂ।
ਜੀ
ਹਾਲਾਂਕਿ ਮਸਲੇ ਦਾ ਇੱਕ ਦੁਖਦ ਪਹਿਲੂ ਇਹ ਵੀ ਹੈ ਵੀ ਲੋਕਾਂ ਤੋਂ ਇਹ ਕਹਾ ਕੇ ਕਿ ਨਸ਼ਾ ਤਸਕਰ ਕੌਣ, ਨਸ਼ਾ ਕਿਹਦਾ ਵਿਕਦਾ, ਕਿੱਕਲੀਆਂ ਸੁਣਾ ਕੇ ਲੋਕਾਂ ਨੂੰ ਵੋਟਾਂ ਤਾਂ ਲੈ ਲਈਆਂ, ਉਦੋਂ ਬਾਅਦ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਮਾਫੀ ਮੰਗ ਗਏ ਸੀਗੇ ਮਾਨਹਾਨੀ ਕੇਸ ਤੋਂ ਡਰਦੇ। ਹੁਣ ਸਵਾਲ ਇਹ ਵੀ ਖੜਾ ਹੁੰਦਾ ਕਿ ਜਿਸ ਕੇਸ ਦੇ ਵਿੱਚ ਤੁਸੀਂ ਮਾਫੀ ਮੰਗ ਗਏ, ਉਸ ਕੇਸ ਨੂੰ ਹੁਣ ਤੁਸੀਂ ਕਿਵੇਂ ਦੁਬਾਰੇ ਜਿਹੜਾ ਹੈਗਾ ਉਹ ਫੋਲੋ ਅਪ ਕਰੋਗੇ ਉਸ ਲਹਿਜੇ ਦੇ ਨਾਲ ਜਿਸ ਲਹਿਜੇ ਦੇ ਨਾਲ ਕਰਨਾ ਚਾਹੀਦਾ।
ਜੀ
majithia ਹੋਰਾਂ ਦੇ ਮਸਲੇ 'ਚ ਚਾਰ ਐਸਆਈਟੀਆਂ ਬਦਲ ਗਈਆਂ ਜੀ, ਹੁਣ ਪੰਜਵੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ। ਇਹ ਵੀ ਮਸਲੇ ਦਾ ਇੱਕ ਦਿਲਚਸਪ ਪਹਿਲੂ ਹੈ ਵੀ ਐਸਆਈਟੀ ਦੇ ਮੁਖੀ ਸੀ ਜਿਹੜੇ ਹਰਚਰਨ ਸਿੰਘ ਭੁੱਲਰ, ਉਹਨਾਂ ਨੂੰ ਇੱਕ ਦਿਨ ਪਹਿਲਾਂ ਹਟਾ ਦਿੱਤਾ ਗਿਆ ਔਰ ਜਿਹੜੇ ਐਸਆਈਟੀ ਦੇ ਮੈਂਬਰ ਸੀਗੇ ਇੱਕ ਉਦੋਂ ਛੋਟੇ ਅਧਿਕਾਰੀ, ਉਹਨਾਂ ਨੂੰ ਐਸਆਈਟੀ ਦਾ ਮੁਖੀ ਹੈਗਾ ਜਿਹੜਾ ਉਹ ਲਾ ਦਿੱਤਾ ਗਿਆ। ਪੰਜਵੀਂ ਐਸਆਈਟੀ ਬਣੀ ਹੈ। ਹਾਲਾਂਕਿ ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਅਦਾਲਤ ਤੋਂ ਮਨਜ਼ੂਰੀ ਲੈ ਕੇ ਹੀ majithia ਤੋਂ ਪੁੱਛਗਿੱਛ ਹੈਗੀ ਜਿਹੜੀ ਕਰ ਸਕਦੀ ਹੈ। ਕਈ ਵਾਰ ਪੁੱਛਗਿੱਛ ਹੈ ਜਿਹੜੀ ਹੋ ਗਈ, ਲੇਕਿਨ ਮਸਲਾ ਉਦੋਂ ਅੱਗੇ ਨਹੀਂ ਵਧਿਆ। ਇਸ ਮਸਲੇ ਦਾ ਇੱਕ ਪਹਿਲੂ ਇਹ ਵੀ ਆ ਵੀ ਇਹ ਕੇਸ ਜਿਹੜਾ ਦਰਜ ਹੋਇਆ ਸੀ majithia ਹੋਰਾਂ ਦੇ ਖਿਲਾਫ, ਇਹ ਚਰਨਜੀਤ ਚੰਨੀ ਹੋਰਾਂ ਦੀ ਸਰਕਾਰ ਵੇਲੇ ਦਰਜ ਹੋਇਆ ਸੀਗਾ। ਉਦੋਂ ਨਵਜੋਤ ਸਿੰਘ ਸਿੱਧੂ ਨੇ ਮਸਲਾ ਉਭਾਰਿਆ ਸੀਗਾ ਔਰ ਉਦੋਂ ਬਾਅਦ ਇਹ ਕੇਸ ਦਰਜ ਹੋਇਆ ਸੀ। ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਦੇ ਲਗਭਗ ਦਾ ਵਕਫਾ ਕੇਸ ਦਰਜ ਹੋਏ ਨੂੰ ਹੋ ਚੱਲਿਆ, ਲੇਕਿਨ ਅਜੇ ਤੱਕ ਇਸ ਕੇਸ ਦੇ ਵਿੱਚ ਸਰਕਾਰ ਅੱਗੇ ਨਹੀਂ ਤੁਰੀ। ਉਹਦਾ ਇੱਕ ਕਾਰਨ ਇਹ ਵੀ ਹੈ ਕਿ majithia ਹੋਰੀ ਕੇਸ ਨੂੰ ਪਹਿਲਾਂ ਹਾਈ ਕੋਰਟ ਫਿਰ ਸੁਪਰੀਮ ਕੋਰਟ ਲੈ ਗਏ, ਔਰ ਸੁਪਰੀਮ ਕੋਰਟ ਦੇ ਵਿੱਚ ਇਸ ਕੇਸ ਦੀ ਜਿਸ ਢੰਗ ਨਾਲ ਪੈਰਵਾਈ ਕਰਨੀ ਬਣਦੀ ਸੀ Punjab ਸਰਕਾਰ ਨੂੰ, ਉਸ ਢੰਗ ਨਾਲ ਪੈਰਵਾਈ ਨਹੀਂ ਕਰ ਪਾਈ। ਇਹਦਾ ਫੈਕਟ ਇਹ ਵੀ ਹੈ ਕਿ ਜਿਹੜੇ Punjab ਦੇ ਐਡਵੋਕੇਟ ਜਨਰਲ ਸੀ ਗੁਰਮਿੰਦਰ ਸਿੰਘ, ਉਹ ਖੁਦ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ 'ਚ ਪੇਸ਼ ਹੀ ਨਹੀਂ ਹੋਏ। ਔਰ Punjab ਸਰਕਾਰ ਦੀ ਵੀ ਇਹ ਜਿਹੜੀ ਹੈਗੀ ਉਹ ਨਾਕਾਮੀ ਹੈ, ਫੇਲੀਅਰ ਹੈ ਕਿ ਉਹਨਾਂ ਨੇ ਆਪਣੇ ਅਧਿਕਾਰੀਆਂ ਤੋਂ ਇਹ ਪੁੱਛਿਆ ਹੀ ਨਹੀਂ ਕਿ ਤੁਸੀਂ ਇਸ ਕੇਸ ਦੇ ਵਿੱਚ ਕੀ ਅਪਡੇਟ ਹੈ ਔਰ ਕਿੰਨੇ ਵਕੀਲ ਆਪਣੇ ਪੇਸ਼ ਹੋ ਰਹੇ ਨੇ। ਬਹੁਤ ਸਾਰੇ ਕੇਸ ਨੇ ਮਨਦੀਪ ਜੀ ਜਿਨ੍ਹਾਂ ਦੇ ਉੱਤੇ Punjab ਸਰਕਾਰ ਨੇ ਮਹਿੰਗੇ ਮਹਿੰਗੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਸੁਪਰੀਮ ਕੋਰਟ 'ਚ ਖੜੇ ਕੀਤੇ ਨੇ, ਕਪਿਲ ਸਿੱਬਲ ਵਰਗੇ। ਲੇਕਿਨ ਇਸ ਕੇਸ ਦੇ ਵਿੱਚ ਮਹਿੰਗੇ ਪ੍ਰਾਈਵੇਟ ਵਕੀਲ ਖੜੇ ਕਰਨੇ ਛੱਡੋ, ਜਿਹੜਾ ਸਰਕਾਰੀ ਵਕੀਲ ਸੀ ਮੇਨ, ਉਹ ਹੀ ਜਾ ਕੇ ਜਿਹੜਾ ਖੜਾ ਨਹੀਂ ਹੋਇਆ। ਸੋ ਇਸ ਕਰਕੇ ਇਹ ਕਈ ਪਹਿਲੂ ਨੇ। ਹੁਣ ਜਿਹੜਾ ਤਾਜ਼ਾ ਮਸਲਾ ਗਾ, ਤਾਜ਼ਾ ਮਸਲਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਟਵੀਟ ਕੀਤਾ ਐਕਸ ਦੇ ਉੱਤੇ, ਜਿਹਦੇ 'ਚ ਉਹਨਾਂ ਨੇ ਲਿਖਿਆ ਕਿ majithia ਹੋਰਾਂ ਦੀ ਜ਼ੈਡ ਪਲੱਸ ਸੁਰੱਖਿਆ ਵਾਪਸ ਲੈ ਲਈ। majithia ਹੋਰਾਂ ਨੇ ਖੁਦ ਵੀਡੀਓ ਪਾਈ ਆ ਆਪਣੇ ਐਕਸ ਅਕਾਊਂਟ ਦੇ ਉੱਤੇ, ਔਰ ਉਸ ਵੀਡੀਓ ਦੇ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਆ, ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਸਾਰੀ ਸੁਰੱਖਿਆ ਹੈਗੀ ਜਿਹੜੀ ਉਹ ਵਾਪਸ ਲੈ ਲਈ ਗਈ ਹੈ।
ਜੀ
ਹੁਣ ਸੁਰੱਖਿਆ ਵਾਪਸ ਲੈਣ ਦਾ ਮਸਲਾ ਵੀ ਹੈ ਜਿਹੜਾ, ਉਹ ਇਸ ਢੰਗ ਨਾਲ ਹੋਣਾ ਚਾਹੀਦਾ ਕਿ ਤਰਕ ਸੰਗਤ ਢੰਗ ਹੋਵੇ। ਜਾਂ ਤਾਂ ਜਿੰਨੇ ਵੀ ਲੀਡਰ ਨੇ ਉਹਨਾਂ ਸਾਰੇ ਲੀਡਰਾਂ ਦੀ ਸੁਰੱਖਿਆ ਦੀ ਸਮੀਖਿਆ ਹੋਵੇ, ਕਿਹਨੂੰ ਲੋੜ ਹੈ ਕਿਹਨੂੰ ਨਹੀਂ ਹੈ, ਕਿਉਂਕਿ ਬਹੁਤੇ ਵਾਰ ਸੁਰੱਖਿਆ ਹੈਗੀ ਜਿਹੜੀ ਉਹ ਸਟੇਟਸ ਸਿੰਬਲ ਦੇ ਲਈ ਲਈ ਜਾਂਦੀ ਆ। ਬਹੁਤ ਸਾਰੇ ਲੀਡਰ, ਬਹੁਤ ਸਾਰੇ ਰਸੂਖਵਾਨ, ਬਹੁਤ ਸਾਰੇ ਅਫਸਰ ਸਿਰਫ ਸਟੇਟਸ ਸਿੰਬਲ ਲਈ ਸੁਰੱਖਿਆ ਲਈ ਫਿਰਦੇ ਨੇ, ਉਹਨਾਂ ਨੂੰ ਕੋਈ ਓਡਾ ਖਤਰਾ ਨਹੀਂ ਹੈ। ਲੇਕਿਨ ਹਾਂ, ਪਰ ਇਹਦਾ ਇਹ ਪਹਿਲੂ ਜ਼ਰੂਰ ਹੋਣਾ ਚਾਹੀਦਾ ਕਿ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਸੀ ਕਿ ਜੇ ਭਾਈ ਕਿਸੇ ਨੂੰ ਬਾਹਲਾ ਡਰ ਲੱਗਦਾ ਪੋਲਟਰੀ ਫਾਰਮ ਖੋਲ੍ਹ ਲਓ। ਹੁਣ ਮੁੱਖ ਮੰਤਰੀ ਸਾਹਿਬ ਜਦੋਂ ਤੁਰਦੇ ਨੇ, ਨਾਲ ਦਰਜਨਾਂ ਗੱਡੀਆਂ ਦਾ ਕਾਫਲਾ, ਸੈਂਕੜੇ ਗਨਮੈਨ, ਇਕੱਲੇ ਮੁੱਖ ਮੰਤਰੀ ਵੀ ਨਹੀਂ, ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੇ, ਉਹ ਵੀ ਜਿਹੜੇ ਨੇ ਉਹ ਦਰਜਨਾਂ ਦਰਜਨਾਂ ਗਨਮੈਨ ਲੈ ਕੇ ਫਿਰ ਉਦੋਂ ਬਾਅਦ ਤੁਰਦੇ ਨੇ।
ਜੀ
ਸੋ ਜੇ ਹੁਣ ਸੁਰੱਖਿਆ ਵਾਪਸ ਲੈਣੀ ਹੈ ਤਾਂ ਇਹਦੀ ਸਮੀਖਿਆ ਕਰਕੇ ਸਾਰੇ ਲੀਡਰਾਂ ਦੀ ਸੁਰੱਖਿਆ ਘਟਾਈ ਜਾਵੇ। ਔਰ ਇਹਦੇ ਵਿੱਚ ਗੱਲ ਫੈਕਟ ਇਹ ਵੀ ਹੈ ਕਿ ਪੁਲਿਸ ਥਾਣਿਆਂ ਦੇ ਵਿੱਚ ਉਨੀ ਨਫਰੀ ਹੈ ਨਹੀਂ ਜਿੰਨੀ ਨਫਰੀ ਜਿਹੜੀ ਆ ਉਹ ਲੀਡਰ ਨਾਲ ਲਈ ਫਿਰਦੇ ਨੇ। ਲੇਕਿਨ ਜੇ ਤੁਸੀਂ majithia ਹੋਰਾਂ ਦੀ ਇਕੱਲਿਆਂ ਦੀ ਸੁਰੱਖਿਆ ਵਾਪਸ ਲਓਗੇ, ਉਹਦੇ ਨਾਲ ਮੈਨੂੰ ਇਹ ਲੱਗਦਾਗਾ ਕਿ majithia ਹੋਰਾਂ ਨੂੰ ਮੀਡੀਆ ਦੇ ਵਿੱਚ ਹੋਰ ਵੱਧ ਪ੍ਰਮੋਸ਼ਨ ਮਿਲੂਗੀ। ਸਿੱਧੂ ਮੂਸੇਵਾਲਾ ਦਾ ਕੇਸ ਸਾਡੇ ਸਾਹਮਣੇ ਆ। ਸਿੱਧੂ ਮੂਸੇਵਾਲੇ ਦੀ ਜਿਸ ਢੰਗ ਨਾਲ ਸੁਰੱਖਿਆ ਵਾਪਸ ਲਈ ਗਈ, ਫਿਰ ਉਹਨੂੰ ਮੀਡੀਆ 'ਚ ਦੱਸਿਆ ਗਿਆ ਸੁਰੱਖਿਆ ਵਾਪਸ ਲੈਣ ਵਾਲੇ ਮਸਲੇ ਨੂੰ, ਉਹ Punjab ਸਰਕਾਰ ਦੀ ਨਾਕਾਮੀ ਸੀਗੀ। Punjab ਸਰਕਾਰ ਨੇ ਅਜੇ ਤੱਕ ਉਸ ਮਸਲੇ ਦੀ ਪੜਤਾਲ ਕਰਕੇ ਜੀ ਕਾਰਵਾਈ ਨਹੀਂ ਕੀਤੀ। ਔਰ ਹੁਣ majithia ਹੋਰਾਂ ਦੇ ਮਸਲੇ ਦੇ ਵਿੱਚ ਵੀ ਠੀਕ ਆ, majithia ਹੋਰਾਂ ਨੇ ਆਪਦੇ ਪਰਸਨਲ ਜਿਹੜੇ ਗਨਮੈਨ ਨੇ ਉਹ ਲਾ ਲਏ ਹੋਣਗੇ, ਇਹਨਾਂ ਦੇ ਨਾਲ ਤਾਂ ਮਤਲਬ ਬਹੁਤ ਸਾਰੀ ਸਿਕਿਉਰਿਟੀ ਹੈਗੀ ਜਿਹੜੀ ਉਹ ਉਹ ਹੋਰ ਪਾਸਿਓਂ ਵੀ ਆਜੂ, ਕਿਉਂਕਿ ਬਹੁਤ ਸਾਰੇ ਮਸਲਿਆਂ 'ਚ ਇਹ ਵੀ ਦੇਖਿਆ ਨਾ ਕਿ ਜਿਨ੍ਹਾਂ ਦੀ Punjab ਸਰਕਾਰ ਨੇ ਸੁਰੱਖਿਆ ਘਟਾਈ, ਸੈਂਟਰ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਦੇਤੀ। ਕਈ ਤਾਂ ਕਾਂਗਰਸੀ ਲੀਡਰ ਬਾਗੀ ਭਾਜਪਾ ਕਨੀ ਤਾਂ ਗਏ ਵੀ ਸਾਨੂੰ ਸੁਰੱਖਿਆ ਵੱਧ ਮਿਲ ਜੂ। ਉਹ ਸੁਰੱਖਿਆ ਦਾ ਮਸਲਾ ਗਾ ਜਿਹੜਾ, ਉਹ ਮਸਲਾ ਸਟੇਟਸ ਸਿੰਬਲ ਨਾਲ ਵੱਧ ਜੁੜਿਆ ਹੋਇਆ। ਲੇਕਿਨ ਜਦੋਂ ਤੁਸੀਂ ਸੁਰੱਖਿਆ ਵਾਪਸ ਲਓਗੇ, ਜੇ ਸਿਰਫ ਇੱਕ ਬੰਦੇ ਦੀ ਵਾਪਸ ਲਓਗੇ ਤਾਂ ਉਹ ਤਰੀਕਾ ਠੀਕ ਨਹੀਂ ਹੈ, ਉਹ ਢੰਗ ਠੀਕ ਨਹੀਂ ਹੈ। ਸੋ ਇਹ Punjab ਸਰਕਾਰ ਦੇ ਉੱਤੇ ਸਵਾਲ ਇਹ ਵੀ ਖੜਾ ਹੁੰਦਾ ਕਿ ਕਿਤੇ majithia ਹੋਰਾਂ ਨੂੰ ਸੁਰੱਖਿਆ ਵਾਪਸ ਲੈ ਕੇ ਹੋਰ ਮੀਡੀਆ ਦੇ ਵਿੱਚ ਜਾਣ ਦਾ ਮੌਕਾ ਤਾਂ ਨਹੀਂ ਮਿਲ ਰਿਹਾ ਜੀ?
ਜੀ ਬਿਲਕੁਲ, ਮੈਂ ਵੀ ਉਹੀ ਸੋਚ ਰਿਹਾ ਸੀ ਕਿ ਪਿਛਲੇ ਦਿਨਾਂ ਤੋਂ ਜਿਹੜਾ ਸੁਖਬੀਰ ਬਾਦਲ ਨਾਲੋਂ ਜੇ ਅਸੀਂ ਦੇਖੀਏ ਤਾਂ majithia ਸਾਹਿਬ ਦਾ ਕੱਦ ਦਿਨ ਪਰ ਦਿਨ ਵੱਡਾ ਹੋ ਰਿਹਾ, ਔਰ ਖਾਸ ਤੌਰ ਤੇ ਉਹ ਜਿਹੜੀ ਐਨਕਾਂ ਵਾਲਾ ਟਾਊਂਟ ਆ ਪੱਤੀ ਸਾਹਿਬ, ਉਹ ਬੜਾ ਮਾਰ ਰਹੇ। ਉਹ ਕੱਲ੍ਹ ਵੀ ਐਨਕਾਂ ਲਾ ਕੇ ਉਹਨਾਂ ਨੇ ਪੂਰੀ ਐਨ ਟੌਰ ਨਾਲ ਉਹ ਖਾਸ ਤੌਰ ਤੇ ਸੀਐਮ ਸਾਹਿਬ ਨੂੰ ਟਾਰਗੇਟ ਉਹ ਕਰ ਰਿਹਾ ਕਿ ਨਾਲ ਦੱਸ ਵੀ ਰਿਹਾ ਕਿ ਸੀਐਮ ਸਾਹਿਬ ਨੇ ਕਹਿੰਦੇ ਉਹ ਤਾਂ ਐਨਕਾਂ ਇੱਕ ਵਾਰੀ ਲਾ ਲੈਂਦੇ ਆ ਪਰ ਲਾ ਨਹੀਂ ਸਕਦੇ, ਮੈਂ ਤਾਂ ਲਾ ਵੀ ਸਕਦਾ ਆ। ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੱਦ ਤਾਂ ਜ਼ਰੂਰ ਵੱਡਾ ਹੋ ਰਿਹਾ। ਪਹਿਲਾਂ ਹੀ ਬਹੁਤ ਪੰਥਕ ਸੰਕਟ ਚੱਲ ਰਿਹਾ, ਪਰ ਉਹਦੇ ਵਿੱਚ ਹੁਣ ਸਾਰਿਆਂ 'ਚ ਇਹ ਮੁੱਦਾ ਕੁਝ ਜ਼ਿਆਦਾ ਵੱਡਾ ਹੋ ਗਿਆ ਲੱਗਦਾ।
ਵਾਕਈ ਜੀ, ਇਹ ਮਸਲਾ ਅਸਲ ਦੇ ਵਿੱਚ ਇਸ ਪਾਸੇ ਨੂੰ ਵੀ ਜਾ ਸਕਦਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਪਹਿਲਾਂ ਹੀ ਇੱਕ ਵੱਡੇ ਸਿਆਸੀ ਸੰਕਟ ਦਾ ਸਾਹਮਣਾ ਕਰ ਰਿਹਾ, ਜਿੱਥੇ ਲੀਡਰਸ਼ਿਪ ਨੂੰ ਲੈ ਕੇ ਕ੍ਰਾਈਸਿਸ ਖੜਾ ਹੋਇਆ ਹੋਇਆ, ਉੱਥੇ ਬਹੁਤ ਸਾਰੇ ਲੀਡਰਾਂ ਨੂੰ ਉਭਾਰ ਕੇ ਇੱਕ ਭੰਬਲ ਭੂਸੇ ਵਾਲੀ ਸਥਿਤੀ ਵੀ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਪੰਥਕ ਹਲਕਿਆਂ ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ ਵੱਖ-ਵੱਖ ਪਹਿਲੂਆਂ ਦੇ ਰੂਪ ਦੇ ਵਿੱਚ। ਹੁਣ majithia ਹੋਰਾਂ ਦੀ ਸੁਰੱਖਿਆ ਵਾਪਸ ਲੈਣ ਦਾ ਮਸਲਾ ਗਾ ਜਿਹੜਾ, ਜੇ ਸੱਚੀ ਮੁੱਚੀ ਲਈ ਹੈ, ਕਿਉਂਕਿ ਅਜੇ ਤੱਕ ਸਰਕਾਰ ਵਾਲੇ ਪਾਸੋਂ ਕੋਈ ਸਟੇਟਮੈਂਟ ਹੈਗੀ ਜਿਹੜੀ ਉਹ ਨਹੀਂ ਆਈ। ਇਹ majithia ਹੋਰਾਂ ਦੀ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਸਟੇਟਮੈਂਟਸ ਨੇ ਕਿ ਉਹਨਾਂ ਦੀ ਸੁਰੱਖਿਆ ਹੈਗੀ ਜਿਹੜੀ ਉਹ ਵਾਪਸ ਲਈ ਗਈ ਆ। ਸੋ ਕਈ ਵਾਰ ਸੁਰੱਖਿਆ ਵੱਧ ਦੇਣੀ ਵੀ ਵਿਅਕਤੀ ਨੂੰ ਪ੍ਰਮੋਟ ਕਰਨਾ ਹੁੰਦਾ, ਕਈ ਵਾਰ ਇੱਕੇ ਲਖਤ ਸੁਰੱਖਿਆ ਵਾਪਸ ਲੈਣੀ ਵੀ ਵਿਅਕਤੀ ਨੂੰ ਜਿਹੜਾ ਉਹ ਕਿਸੇ ਨਾ ਕਿਸੇ ਪ੍ਰਮੋਟ ਕਰਨਾ ਹੁੰਦਾ, ਕਿਉਂਕਿ ਉਹਦੇ ਕੋਲੇ ਬੋਲਣ ਦਾ ਮੌਕਾ ਗਾ ਜਿਹੜਾ ਉਹ ਮਿਲ ਜਾਂਦਾ ਗਾ। ਜੀ
ਜੀ, ਸੋ ਹੁਣ ਅਗਲੀ ਖਬਰ ਵੱਲ ਜਾਂਦੇ ਹਾਂ। ਪੱਤੀ ਸਾਹਿਬ, pastor bajinder, ਕਥਿਤ pastor bajinder ਮੈਨੂੰ ਲੱਗਦਾ ਕਹਿਣਾ ਜ਼ਿਆਦਾ ਸਹੀ ਰਹੂਗਾ, ਅਤੇ ਕਿਉਂਕਿ ਇੱਕ ਹੋਰ ਜਿਹੜਾ ਅਖੌਤੀ ਆਪਣੇ ਆਪ 'ਚ ਬਣਿਆ ਧਾਰਮਿਕ ਆਗੂ ਜਿਹੜਾ ਸੀ ਉਹ ਜੇਲ੍ਹ ਗਿਆ ਤੇ ਕੇਸ ਫਿਰ ਇੱਕ ਵਾਰੀ ਬਹੁਤ ਘਿਨਾਉਣਾ ਸੀਗਾ, ਬਲਾਤਕਾਰ ਦੇ ਮਾਮਲੇ ਵਿੱਚ ਜਿਹੜਾ ਉਮਰ ਕੈਦ ਹੋਈ ਆ। ਸੋ ਇਸ ਮਾਮਲੇ ਨੂੰ ਲੈ ਕੇ ਕੱਲ੍ਹ ਦੀ ਚਰਚਾ ਚੱਲ ਰਹੀ ਸੀਗੀ। ਪੱਤੀ ਸਾਹਿਬ, ਇਹਦੇ ਵਿੱਚ ਕਾਫੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਬਹੁਤ ਤਰ੍ਹਾਂ ਦੀ ਚਰਚਾ ਹੁਣ ਚੈਨਲਾਂ ਤੇ ਹੋ ਰਹੀ ਆ, ਉਹਦੇ ਹੁਣ ਚਮਤਕਾਰਾਂ ਦੀ ਵੀ ਚਰਚਾ ਹੋ ਰਹੀ ਆ। ਪਹਿਲਾਂ ਉਹ ਕਈ ਉਸੇ ਹੀ ਚਮਤਕਾਰਾਂ ਦੀ ਐਡ ਵੀ ਬਹੁਤ ਸਾਰੇ ਚੈਨਲਾਂ ਤੇ ਚੱਲਦੀ ਹੁੰਦੀ ਸੀ, ਪਰ ਹੁਣ ਪਾਸਾ ਪਲਟ ਗਿਆ। ਕਹਿੰਦੇ ਹੁਣ ਤਾਂ ਉਹਦੇ ਘਰ 'ਚ ਬਿਮਾਰੀਆਂ ਕੱਢ ਲਈਆਂ, ਕੱਢ ਕੇ ਲੈ ਜਾਂਦੇ ਵੀ ਘਰੇ ਬਿਮਾਰੀ ਆ ਤੇ ਬਾਹਰ ਚਮਤਕਾਰ ਕਰਦੇ ਫਿਰਦੇ ਆ। ਪਰ ਪੱਤੀ ਸਾਹਿਬ, ਜਿਹੜੀ ਤੁਸੀਂ ਕੁਝ ਦਿਨ ਪਹਿਲਾਂ ਜ਼ਿਕਰ ਕੀਤਾ ਸੀ ਕਿ ਜੇਲ੍ਹ 'ਚ ਹੀ ਇਸ ਵਿਅਕਤੀ ਦੀ ਸ਼ੁਰੂਆਤ ਹੋਈ ਸੀ, ਇਹਨੇ ਜੇਲ੍ਹ ਦੇ ਵਿੱਚ ਆਪਣਾ ਧਰਮ ਬਦਲਿਆ ਸੀਗਾ ਤੇ ਵਾਪਸ ਇਹ ਜੇਲ੍ਹ ਪਹੁੰਚ ਚੁੱਕਾ ਆ। ਸੋ ਇਹ ਦੱਸਿਓ ਕਿ ਇਸ ਫੈਸਲੇ ਨੂੰ ਲੈ ਕੇ ਹੁਣ ਕੀ ਚਰਚਾ ਹੋ ਰਹੀ ਆ ਤੇ ਆਸੇ-ਪਾਸੇ ਕੀ ਅਸਰ ਦਿਖਾਈ ਦੇ ਰਿਹਾ?
ਵਾਕਈ ਮਨਦੀਪ ਜੀ, pastor bajinder ਆ ਜਿਹੜਾ ਉਹ ਇੱਕ ਕਤਲ ਕੇਸ ਦੇ ਵਿੱਚ ਜੇਲ੍ਹ 'ਚ ਗਿਆ ਸੀ। ਹਰਿਆਣਾ ਦੇ ਕਰਨਾਲ ਨੇੜੇ ਇਹ ਬਿਲੋਂਗ ਕਰਦਾ ਔਰ ਜਾਟ ਭਾਈਚਾਰੇ ਦੇ ਨਾਲ ਸੰਬੰਧਿਤ ਸੀਗਾ। ਔਰ ਜੇਲ੍ਹ ਦੇ ਵਿੱਚ ਜਾ ਕੇ ਜੋ ਕਤਲ ਕੇਸ 'ਚ ਜੇਲ੍ਹ ਗਿਆ ਹਰਿਆਣੇ ਦੀ ਇਹ, ਉੱਥੋਂ ਇਹ ਨੇ ਈਸਾਈ ਧਰਮ ਅਪਣਾਇਆ, ਫਿਰ ਆ ਕੇ ਹੌਲੀ ਹੌਲੀ ਇਹ pastor ਬਣ ਗਿਆ। ਔਰ ਜਿਹੜਾ ਇਹਨੇ ਜਲੰਧਰ ਦੇ ਨੇੜੇ ਚਰਚ ਖੋਲ੍ਹਿਆ, ਉਹ ਉਹ ਚਰਚ ਨਹੀਂ ਹੈ ਜਿਹੜੇ ਚਰਚ ਪੱਛਮੀ ਮੁਲਕਾਂ ਦੇ ਵਿੱਚ ਨੇ, ਉਹ ਇੱਕ ਡੇਰੇ ਦੀ ਤਰ੍ਹਾਂ ਗਾ ਜਿੱਥੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਫਸਾਇਆ ਜਾਂਦਾ ਸੀ, ਜਿੱਥੇ ਅੰਧ ਵਿਸ਼ਵਾਸ ਪੈਦਾ ਕੀਤਾ ਜਾਂਦਾ ਸੀਗਾ। ਔਰ ਇਹੀ bajinder ਜਿਹੜਾ ਉਹ ਕਿਸੇ ਨੂੰ ਜਿਹੜਾ ਉਹ ਝਾੜੂ ਨਾਲ ਠੀਕ ਕਰਨ ਦੀ ਗੱਲ ਕਰਦਾ ਸੀ, ਕਿਸੇ ਦੇ ਸਿਰ ਤੇ ਹੱਥ ਰੱਖ ਕੇ। ਔਰ ਜਿਵੇਂ ਦੇ ਡਰਾਮੇਬਾਜ਼ੀ ਜਿਹੜੀ ਇਹਨੇ bajinder ਨੇ ਕੀਤੀ ਪਿਛਲੇ ਸਮਿਆਂ ਦੇ ਵਿੱਚ, ਕੈਮਰੇ ਲਾ ਕੇ, ਲਾਈਟਿੰਗ ਦਾ ਪ੍ਰਬੰਧ ਕਰਕੇ, ਔਰ ਉਹਦੇ ਵਿੱਚ ਪੂਰੀ ਦੀ ਪੂਰੀ ਡਰਾਮੇਬਾਜ਼ੀ ਦੇ ਵਿੱਚ ਇੱਕ ਵੀਡੀਓ ਵੀ ਪਿਛਲੇ ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਔਰਤ ਨੂੰ ਕਹਿ ਰਿਹਾ ਕਿ ਤੇਰਾ ਪਤੀ ਜਿਹੜਾ ਜੇਲ੍ਹ ਦੇ ਵਿੱਚ ਹੈ ਉਹ ਬਾਹਰ ਆ ਜਾਊਗਾ। ਉਹ ਕਹੇ ਕਿਹੜੇ ਕੇਸ ਦੇ ਵਿੱਚ ਆ? ਉਹ ਕਹਿੰਦੀ ਕਤਲ ਕੇਸ ਦੇ ਵਿੱਚ ਆ। ਕਹਿੰਦਾ ਚਾਹੇ ਤਿੰਨ ਕਤਲ ਕੀਤੇ ਹੋਣ ਤਾਂ ਵੀ ਬਾਹਰ ਆ ਜਾਊਗਾ। ਔਰ ਲੋਕਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢਣ ਦੀ ਗੱਲ ਕਰਨ ਵਾਲਾ pastor bajinder ਅੱਜ ਖੁਦ ਜੇਲ੍ਹ ਦੇ ਵਿੱਚ ਗਿਆ। ਔਰ ਲੋਕਾਂ ਦਾ ਭਵਿੱਖ ਦੱਸਣ ਵਾਲਾ bajinder ਆਪਦੇ ਭਵਿੱਖ ਬਾਰੇ ਪਤਾ ਨਹੀਂ ਲਾ ਸਕਿਆ ਵੀ ਮੇਰੀ ਅਗਲੇ ਦਿਨਾਂ ਦੀ ਜਿਹੜੀ ਰੋਟੀ ਆ ਉਹ ਜੇਲ੍ਹ ਦੀ ਖਾਣੀ ਪਊਗੀ। ਸੋ ਇਸ ਕਰਕੇ ਇਹ ਅਸਲ ਦੇ ਵਿੱਚ ਇਕੱਲੇ bajinder ਦਾ ਮਸਲਾ ਨਹੀਂ ਹੈ, ਇਹ ਮਸਲਾ ਧਰਮ ਦੇ ਨਾਲ ਜੋੜ ਕੇ ਜਿਹੜੇ ਡੇਰਾਵਾਦ ਪੈਦਾ ਹੋ ਰਿਹਾ Punjab ਜਾਂ ਉੱਤਰੀ ਭਾਰਤ ਵਰਗੇ ਖੇਤਰ ਦੇ ਵਿੱਚ, ਉਸ ਡੇਰਾਵਾਦ ਦੇ ਵਿੱਚ ਕਿਵੇਂ ਔਰਤਾਂ ਨੂੰ ਜਿਹੜਾ ਉਹ ਵਰਤਿਆ ਜਾਂਦਾ ਗਾ, ਉਹਦਾ ਮਸਲਾ ਗਾ। ਤੁਸੀਂ ਦੇਖੋ ਕਿ ਇਹ ਮਸਲਾ ਇਕੱਲਾ ਨਹੀਂ ਹੈ, ਇਹ ਸਾਰੇ ਮਸਲੇ ਜੁੜਦੇ ਨੇ ਪਹਿਲੂ। ਉਹ ਬਾਪੂ ਆਸਾਰਾਮ ਜੇਲ੍ਹ 'ਚ ਪਿਛਲੇ ਦਿਨਾਂ ਦੇ ਵਿੱਚ ਗਿਆ, ਇਹੀ ਸੇਮ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਬਾਪੂ ਆਸਾਰਾਮ ਦੇ ਨਾਲ ਜੁੜਦੀ ਸੀ। ਗੁਰਮੀਤ ਰਾਮ ਰਹੀਮ ਡੇਰਾ ਸਿਰਸਾ ਮੁਖੀ, ਇੱਕ ਵੱਡੀ ਸਲਤਨਤ ਉਹਨੇ ਜਿਹੜੀ ਉਹ ਖੜੀ ਕੀਤੀ ਉੱਤਰੀ ਭਾਰਤ ਦੇ ਵਿੱਚ, ਔਰ ਉਹ ਜੇਲ੍ਹ ਗਿਆ, ਉਹਦੇ ਵੀ ਦੋ ਸਾਧਵੀਆਂ ਦੇ ਨਾਲ ਜਿਹੜਾ ਬਲਾਤਕਾਰ ਦਾ ਕੇਸ ਦਰਜ ਹੋਇਆ ਸੀ ਜਿਹਦੇ ਚੋਂ ਜੇਲ੍ਹ ਗਿਆ। ਇਹੀ ਮਸਲਾ ਜਿਹੜਾ pastor bajinder ਦੇ ਨਾਲ ਜੁੜਿਆ।
pastor bajinder ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਡੇਰੇ ਚਲਾ ਰਹੇ ਵਿਅਕਤੀ ਨੇ, ਉਹਨਾਂ ਦੇ ਉੱਤੇ ਇਲਜ਼ਾਮ ਨੇ, ਔਰ ਲੋਕ ਇਸ ਕਰਕੇ ਚੁੱਪ ਕਰ ਜਾਂਦੇ ਨੇ ਕਿਉਂਕਿ ਇਹ ਸੱਤਾ ਦੇ ਨਾਲ ਰਲੇ ਹੋਏ ਨੇ। ਇਹਨਾਂ ਨੂੰ ਸਰਕਾਰਾਂ ਦੀ ਲੋੜ ਹੈ ਮਨਦੀਪ ਜੀ, ਔਰ ਸਰਕਾਰਾਂ ਨੂੰ ਇਹਨਾਂ ਦੀ ਲੋੜ ਹੈ, ਕਿਉਂਕਿ ਇਹ ਜਿਹੜੇ ਜਦੋਂ ਆਪਦੀ ਸਲਤਨਤ ਖੜੀ ਕਰਦੇ ਨੇ, ਉਦੋਂ ਬਾਅਦ ਜਿਹੜੇ ਇਹਨਾਂ ਦੇ ਫੋਲੋਅਰ ਹੁੰਦੇ ਨੇ, ਜਿਹੜੇ ਇਹਨਾਂ ਦੇ ਚੇਲੇ ਹੁੰਦੇ ਨੇ, ਫਿਰ ਉਹਨਾਂ ਨੂੰ ਕਹਿੰਦੇ ਨੇ ਵੀ ਆਪਾਂ ਫਲਾਨੀ ਪਾਰਟੀ ਵਾਲੇ ਪਾਸੇ ਨੂੰ ਜਿਹੜਾ ਉਹ VOTING ਪਵਾਉਣੀ ਹੈ, ਤੇ ਉਧਰ ਨੂੰ ਪੋਲ ਹੁੰਦੀਆਂ ਵੋਟਾਂ।
ਜੀ
ਇਸੇ ਕਰਕੇ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਇਹਨਾਂ ਡੇਰਿਆਂ ਦੇ ਵਿੱਚ ਜਾਂਦੇ ਨੇ, ਕਿਉਂਕਿ ਇਹ ਨਾਂ ਇਹਦਾ ਚਰਚ ਜ਼ਰੂਰ ਸੀ, ਲੇਕਿਨ ਜਿਹੜੀਆਂ ਕੈਥੋਲਿਕ ਚਰਚਾਂ ਨੇ ਜੇ ਉਹਨਾਂ ਦੇ ਨਾਲ ਇਹਨਾਂ ਦਾ ਕੋਈ ਸਿੱਧਾ ਸੰਬੰਧ ਜਿਹੜਾ ਉਸ ਰੂਪ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਸੀ। ਸੋ ਇਹ ਜਿਹੜਾ ਪਹਿਲੂ ਹੈ, ਪਿਛਲੇ ਦਿਨਾਂ ਦੇ ਵਿੱਚ ਵੀ ਹੋਰ ਬਹੁਤ ਸਾਰੇ ਜਿਹੜੇ ਡੇਰਿਆਂ ਚਲਾ ਰਹੇ ਵਿਅਕਤੀ ਨੇ, ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਆ ਜਿਹੜੇ ਉਹ ਲੱਗੇ ਨੇ। ਜਿਹੜਾ ਮੌਜੂਦਾ ਮਸਲਾ ਹੈਗਾ pastor bajinder ਦਾ, ਇਹ ਦੋ ਹਜ਼ਾਰ ਅੱਠ ਦੇ ਦਰਜ ਹੋਇਆ ਸੀਗਾ। ਇੱਕ ਔਰ ਕੁੜੀ ਨੇ ਜਿਹੜਾ ਹੈਗਾ ਉਹ ਬਲਾਤਕਾਰ ਦੇ ਦੋਸ਼ ਜਿਹੜੇ ਲਾਏ ਸੀ, ਉਸ ਤੋਂ ਬਾਅਦ ਇਹ ਮਸਲਾ ਹੈਗਾ ਜਿਹੜਾ ਉਹ ਅਦਾਲਤੀ ਪ੍ਰਕਿਰਿਆ ਦੇ ਵਿੱਚ ਚੱਲਿਆ। ਇਹਨੇ ਬਹੁਤ ਆਪਦਾ ਇਨਫਲੂਐਂਸ ਵਰਤ ਕੇ ਉਸ ਪਰਿਵਾਰ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ, ਲੇਕਿਨ ਅਦਾਲਤੀ ਪ੍ਰਕਿਰਿਆ ਦੇ ਦੌਰਾਨ ਇਹਨੂੰ ਉਮਰ ਕੈਦ ਦੀ ਸਜ਼ਾ ਹੁਣ ਸੁਣਾਈ ਗਈ ਆ। ਇਹਦਾ ਇੱਕ ਪਹਿਲੂ ਮਨਦੀਪ ਜੀ ਇਹ ਹੈ, ਆਮ ਤੌਰ ਦੇ ਉੱਤੇ ਕਿਉਂਕਿ ਆਪਣੇ ਉਮਰ ਕੈਦ ਆ ਜਿਹੜੀ ਉਹ ਕਈ ਤਰ੍ਹਾਂ ਦੀ ਆ। ਆ ਪਿੰਕੀ ਕੈਟ ਵਰਗੇ ਨੂੰ ਵੀ ਉਮਰ ਕੈਦ ਹੋਈ ਸੀਗੀ, ਉਹ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਉਮਰ ਕੈਦ ਭੁਗਤ ਕੇ ਬਾਹਰ ਆ ਗਿਆ ਸੀ। ਬਹੁਤ ਸਾਰੇ ਲੋਕਾਂ ਨੂੰ ਉਮਰ ਕੈਦ ਹੁੰਦੀ ਆ, ਉਹ ਸੱਤ ਅੱਠ ਸਾਲ ਦੇ ਵਿੱਚ ਉਮਰ ਕੈਦ ਦੀ ਸਜ਼ਾ ਜਿਹੜੀ ਆ ਉਹ ਕਿਉਂਕਿ ਦੁੱਗਣੀ ਗਿਣੀ ਜਾਂਦੀ ਹੈ ਔਰ ਰਾਤਾਂ ਵੀ ਗਿਣੀਆਂ ਜਾਂਦੀਆਂ, ਔਰ ਉਸ ਹਿਸਾਬ ਦੇ ਨਾਲ ਜਿਹੜਾ ਉਹ ਬਾਹਰ ਆ ਜਾਂਦੇ ਨੇ। ਪਰ ਜਿਹੜੀ pastor bajinder ਨੂੰ ਉਮਰ ਕੈਦ ਹੋਈ ਆ, ਉਹਦੇ ਵਿੱਚ ਜੱਜ ਸਾਹਿਬ ਨੇ ਲਿਖਿਆ ਟਿਲ ਡੈਥ ਨਾਲ ਇਹ ਇਹਦੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਗੁਜ਼ਰੇਗੀ।
ਜੀ
ਹਾਲਾਂਕਿ ਇਹਦੇ ਕੋਲੇ ਚਲੋ ਹਾਈ ਕੋਰਟ ਜਾਣ ਦਾ ਰਾਹ ਹਜੇ ਬਚਿਆ ਹੋਇਆ, ਲੇਕਿਨ ਜਿਹੜਾ ਜੱਜ ਸਾਹਿਬ ਨੇ ਫੈਸਲਾ ਦਿੱਤਾ ਉਹ ਨਾਲ ਲਿਖਿਆ ਹੈਗਾ ਕਿ ਇਸ ਨੂੰ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ, ਯਾਨੀ ਕਿ ਮੌਤ ਤੱਕ ਉਮਰ ਕੈਦ।
ਜੀ
ਕਿਉਂਕਿ ਇਹ ਜਿਹੜੇ ਵਿਅਕਤੀ ਨੇ ਇਹ ਰੇਅਰ ਟੂ ਰੇਅਰੈਸਟ ਕੇਸਾਂ ਦੇ ਵਿੱਚ ਆਉਂਦੇ ਨੇ। ਗੁਰਮੀਤ ਰਾਮ ਰਹੀਮ ਵੀ, ਇਹਨਾਂ ਨੇ ਲੋਕਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਕੇ ਉੱਥੇ ਜਿਹੜਾ ਔਰਤ ਦਾ ਸ਼ੋਸ਼ਣ ਆ ਉਹ ਕੀਤਾ ਹੈਗਾ। ਸੋ ਇਸ ਕਰਕੇ ਇਹਨਾਂ ਨੂੰ ਇਹ ਵੱਧ ਸਜ਼ਾ ਦੇ ਜਿਹੜੇ ਹੱਕਦਾਰ ਆ ਉਹ ਬਣਦੇ ਨੇ। ਔਰ pastor bajinder ਵਰਗੇ ਲੋਕਾਂ ਦੀ ਪਛਾਣ ਕਰਨੀ ਸਾਡੀ ਸੁਸਾਇਟੀ ਨੂੰ ਜਿਹੜੀ ਆਉਣੀ ਚਾਹੀਦੀ ਆ। ਅੱਜ ਜਦੋਂ ਮਨਦੀਪ ਜੀ ਅਸੀਂ ਚੰਦ ਤੇ ਪੈੜਾਂ ਪਾਤੀਆਂ, ਜਦੋਂ ਸੁਨੀਤਾ ਵਿਲੀਅਮ ਵਰਗੀਆਂ ਬਹਾਦਰ ਕੁੜੀਆਂ ਨੇ ਜਿਹੜੀਆਂ ਉਹ ਪੁਲਾੜ ਦੇ ਵਿੱਚ ਮਹੀਨਿਆਂ ਬੱਧੀ ਰਹਿ ਕੇ ਆ ਰਹੀਆਂ ਨੇ, ਉਦੋਂ ਇਹੋ ਜਿਹੇ ਲੋਕ ਦੂਜੇ ਪਾਸੇ ਕੈਮਰੇ ਲਾ ਕੇ ਅੰਧ ਵਿਸ਼ਵਾਸ ਫੈਲਾ ਰਹੇ ਨੇ। ਇਹੋ ਜਿਹੇ ਲੋਕ ਕੈਮਰਿਆਂ ਦੇ ਮੂਹਰੇ ਖੜ ਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਕਰ ਰਹੇ ਨੇ, ਮਤਲਬ ਵਿਗਿਆਨ ਨੂੰ ਰੱਦ ਕਰ ਰਹੇ ਨੇ।
ਇਹਨਾਂ ਦੇ ਉੱਤੇ ਤਾਂ ਅਸਲ ਦੇ ਵਿੱਚ ਕੋਈ ਕਾਨੂੰਨ ਇਸ ਤਰ੍ਹਾਂ ਦਾ ਬਣਨਾ ਚਾਹੀਦਾ ਸਾਡੇ ਦੇਸ਼ ਦੇ ਵਿੱਚ ਕਿ ਜਿਹੜੇ ਵਿਅਕਤੀ ਅੰਧ ਵਿਸ਼ਵਾਸ ਫੈਲਾਉਂਦੇ ਨੇ, ਜਿਹੜੇ ਵਿਅਕਤੀ ਅੰਧ ਵਿਸ਼ਵਾਸ ਫੈਲਾ ਕੇ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਨੂੰ ਉਦੋਂ ਪਹਿਲਾਂ ਹੀ ਸਖਤ ਤੋਂ ਸਖਤ ਸਜ਼ਾ ਗੀ ਜਿਹੜੀ ਉਹ ਮਿਲਣੀ ਚਾਹੀਦੀ ਹੈ। ਸੋ ਹੁਣ ਇਹ ਫੈਸਲਾ ਬਹੁਤ ਵਧੀਆ ਜੀ ਅਦਾਲਤ ਦਾ, ਇਹਦਾ ਸਵਾਗਤ ਕਰਨਾ ਬਣਦਾ ਹੈ, ਲੇਕਿਨ ਨਾਲ ਦੀ ਨਾਲ ਸਰਕਾਰ ਤੋਂ ਦੋ ਤਿੰਨ ਮੰਗਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਕਰਨੀਆਂ ਚਾਹੀਦੀਆਂ। ਇੱਕ ਮੰਗ ਇਹ ਕਿ ਇਹਦੀ ਟੋਟਲ ਜਾਇਦਾਦ ਦੀ ਜਾਂਚ ਹੋਣੀ ਚਾਹੀਦੀ ਆ। ਜੇਲ੍ਹ 'ਚ ਕਤਲ ਕੇਸ 'ਚ ਗਿਆ ਇੱਕ ਵਿਅਕਤੀ ਕੁਝ ਹੀ ਸਾਲਾਂ ਦੇ ਵਿੱਚ ਐਡੀ ਵੱਡੀ ਸਲਤਨਤ ਕਿਵੇਂ ਖੜੀ ਕਰ ਗਿਆ, ਇਹਦੀ ਪੂਰੀ ਇਨਕੁਆਇਰੀ ਹੋਵੇ ਔਰ ਇਹਦੀ ਜਿੰਨੀ ਪ੍ਰਾਪਰਟੀ ਹੈਗੀ ਉਹ ਪ੍ਰਾਪਰਟੀ ਹੈ ਜਿਹੜੀ ਸਰਕਾਰ ਜ਼ਬਤ ਕਰੇ, ਜਿਹੜੀ ਆ ਇਹਨੇ ਮਤਲਬ ਬਣਾਈ ਹੋਈ ਹੈ। ਸੈਕੰਡ ਪਹਿਲੂ ਇਹ ਹੋਣਾ ਚਾਹੀਦਾ ਕਿ ਅੰਧ ਵਿਸ਼ਵਾਸ ਦੇ ਉੱਤੇ ਇੱਕ ਕਾਨੂੰਨ ਸਖਤ ਬਣਨਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕੋਈ ਇਹ ਇਹ ਨਾ ਕਹੇ ਵੀ ਤੂੰ ਸਮੋਸਾ ਖਾਧਾ, ਜੇ ਨਹੀਂ ਖਾਧਾ ਤਾਂ ਸਮੋਸਾ ਖਾ, ਤੇਰਾ ਸਾਰੀ ਕਿਰਪਾ ਹੀ ਸਮੋਸੇ 'ਚ ਰੁਕੀ ਹੋਈ ਆ। ਸੋ ਇਸ ਕਰਕੇ ਇਹ ਇਹ ਜਿਹੜੀਆਂ ਮਤਲਬ ਅੰਧ ਵਿਸ਼ਵਾਸੀ ਗੱਲਾਂ ਨੇ ਉਹ ਨਾ ਹੋਣ। ਜੀ
ਜੀ ਬਿਲਕੁਲ। ਸੋ ਦੇਖਦੇ ਆ ਹੁਣ ਅੱਗੇ ਹੋਰ ਕੀ ਹੁੰਦਾ ਇਸ ਮਾਮਲੇ ਵਿੱਚ। ਤਾਂ ਜਿਹੜੀ ਤੁਸੀਂ ਗੱਲ ਕੀਤੀ, ਉਹਨਾਂ ਨੇ ਐਪਲੀਕੇਸ਼ਨ ਤਾਂ ਦੇ ਦਿੱਤੀ ਹੈ ਵੀ ਡੇਰੇ ਦੀ ਜਾਂਚ ਹੋਣੀ ਚਾਹੀਦੀ ਹੈ, ਪਰ ਹੁਣ ਅੱਗੇ ਕਿੰਨਾ ਕੁ ਸਰਕਾਰ ਉਹ ਵੱਧਦੀ ਹੈ ਪੱਤੀ ਸਾਹਿਬ, ਦੇਖਦੇ ਹਾਂ। ਅਗਲੀ ਖਬਰ ਵੱਲ ਜਾਂਦੇ ਹਾਂ। ਪੱਤੀ ਸਾਹਿਬ, ਕਰਨਲ ਬਾਠ ਹੋਣਾ ਦੀ ਪਤਨੀ ਪਹਿਲਾਂ ਰਾਜਨਾਥ ਸਿੰਘ ਹੋਣਾ ਨੂੰ ਮਿਲੀ, ਫੇਰ ਭਗਵੰਤ ਮਾਨ ਹੋਣਾ ਨੂੰ ਮਿਲੀ ਤੇ ਉਦੋਂ ਕਾਫੀ ਸੰਤੁਸ਼ਟ ਲੱਗ ਰਹੀ ਸੀ। ਇਹ ਲੱਗ ਰਿਹਾ ਸੀ ਵੀ ਅੱਜ ਸ਼ਾਮ ਤੱਕ ਕਹਿੰਦੇ ਕੋਈ ਨਾ ਕੋਈ ਕਾਰਵਾਈ ਹੋ ਜਾਣੀ ਆ, ਪਰ ਸ਼ਾਮ ਵੀ ਲੰਘ ਗਈ, ਦਿਨ ਵੀ ਲੰਘ ਗਿਆ, ਪਰ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਦੁਬਾਰਾ ਕਹਿ ਰਿਹਾ ਕਿ ਸਾਡਾ ਭਰੋਸਾ ਜਿਹੜਾ ਜਿਹੜਾ ਉਹ ਕਹਿੰਦੇ ਸੀ ਕਿ ਮੈਨੂੰ ਬਹੁਤ ਭਰੋਸਾ ਮੁੱਖ ਮੰਤਰੀ ਸਾਹਿਬ ਤੇ, ਤਾਂ ਉਹ ਦਿਹਾੜੀ ਖੰਡ 'ਚ ਹੀ ਪੱਤੀ ਸਾਹਿਬ ਭਰੋਸਾ ਉਹ ਟੁੱਟਦਾ ਨਜ਼ਰ ਆ ਰਿਹਾ। ਹੁਣ ਦੱਸਿਓ ਵੀ ਇਹ ਬਾ ਪਰਿਵਾਰ ਜਿਹੜਾ ਕਰਨਲ ਦਾ ਪਰਿਵਾਰ ਕਿੱਥੇ ਖੜਾ ਹੈ?
ਦੇਖੋ ਜੀ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਦੇ ਵੱਲੋਂ ਪਿਛਲੇ ਦਿਨਾਂ ਤੋਂ ਇਹ ਮਸਲਾ ਉਭਾਰਿਆ ਜਾ ਰਿਹਾ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਔਰ ਮੈਂ ਤਾਂ ਹੈਰਾਨ ਆ ਮਨਦੀਪ ਜੀ ਇਸ ਗੱਲ ਦੇ ਉੱਤੇ ਕਿ ਸਰਕਾਰ ਦਾ ਕੋਈ ਵੀ ਮੰਤਰੀ ਜਿਹੜਾ ਹੈਗਾ, ਈਵਨ ਮੁੱਖ ਮੰਤਰੀ ਸਾਹਿਬ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਅੱਗੇ ਨਹੀਂ ਆਏ। ਦੇਖੋ, ਪਰਿਵਾਰ ਨੂੰ ਪਹਿਲਾਂ ਤਾਂ ਚੌਦਾਂ ਮਾਰਚ ਦੀ ਇਹ ਘਟਨਾ ਗਈ ਔਰ ਸਾਰਾ ਮਾਰਚ ਮਹੀਨਾ ਲੰਘ ਗਿਆ, ਪਰਿਵਾਰ ਨੂੰ ਜਾ ਕੇ ਜਿਹੜਾ ਮਿਲਣ ਦਾ ਸਮਾਂ ਹੀ ਲਾਸਟ ਦਿਨ ਆਫ ਮਾਰਚ ਮਿਲਿਆ। ਤਾਂ ਇਹ ਇਹ ਵੀ ਇੱਕ ਦੁਖਦ ਪਹਿਲੂ ਹੈ ਨਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਪੰਦਰਾਂ ਪੰਦਰਾਂ ਦਿਨ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਪੀੜਤਾਂ ਨੂੰ ਮਿਲਦੇ ਤੱਕ ਨਹੀਂ ਜਦੋਂ ਸਮਾਂ ਲੈਣ ਦੀ ਗੱਲ ਕਰਦੇ ਨੇ। ਇਹੀ ਤਾਂ ਕੈਪਟਨ ਅਮਰਿੰਦਰ ਕਰਦਾ ਸੀ, ਉਹ ਵੀ ਨਹੀਂ ਸੀ ਮਿਲਦਾ। ਅਗਲੀ ਗੱਲ ਇਹ ਕਿ ਪਰਿਵਾਰ ਰਾਜਨਾਥ ਸਿੰਘ ਨੂੰ ਵੀ ਮਿਲਿਆ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਵੀ ਮਿਲਿਆ। ਪਰਿਵਾਰ ਦੀਆਂ ਮੰਗਾਂ ਹੀ ਦੋ ਨੇ। ਇੱਕ ਮੰਗ ਕਿ ਸਾਰੇ ਮਸਲੇ ਦੀ ਸੀਬੀਆਈ ਜਾਂਚ ਹੋਵੇ, ਦੂਜੀ ਮੰਗ ਕਿ ਐਸਐਸਪੀ ਨਾਨਕ ਸਿੰਘ ਨੇ ਜਿਹੜੇ ਪਟਿਆਲਾ ਜ਼ਿਲ੍ਹੇ ਦੇ, ਉਹਨਾਂ ਨੂੰ ਜ਼ਿਲ੍ਹੇ ਤੋਂ ਬਾਹਰ ਤਬਦੀਲ ਕੀਤਾ ਜਾਵੇ। ਔਰ ਕਰਨਲ ਬਾਠ ਹੋਰਾਂ ਦੀ ਪਤਨੀ ਨੇ ਕਿਹਾ ਕਿ ਜਦੋਂ ਭਗਵੰਤ ਮਾਨ ਹੋਰਾਂ ਨੂੰ ਮਿਲੇ ਤਾਂ ਭਗਵੰਤ ਮਾਨ ਹੋਰਾਂ ਨੇ ਉਹਨਾਂ ਦਾ ਸਿਰ ਪਲੋਸਿਆ, ਸਿਰ ਤੇ ਹੱਥ ਰੱਖ ਕੇ ਕਿਹਾ ਕਿ ਬੇਟੀ ਕੋਈ ਗੱਲ ਨਹੀਂ ਹੈ, ਆਉਣ ਵਾਲੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਮਸਲੇ ਤੇ ਕਾਰਵਾਈ ਹੋਊਗੀ। ਆ ਮੇਰੇ ਓਐਸਡੀ ਨੇ, ਆ ਮੇਰੇ ਪੀਏ ਨੇ, ਆ ਓਐਸਡੀ ਦਾ ਨੰਬਰ ਲਿਖੋ, ਇਹਨਾਂ ਨੂੰ ਕਾਲ ਕਰੋ। ਇਹ ਅਸਲ ਤਾਂ ਕਹਿੰਦੇ ਤੁਹਾਨੂੰ ਛੇ ਵਜੇ ਕਾਲ ਕਰਨਗੇ, ਦੱਸਣਗੇ ਅਪਡੇਟ ਕਿ ਕਾਰਵਾਈ ਹੋ ਗਈ। ਉਹ ਕਹਿੰਦੀ ਜੀ ਮੈਂ ਤਾਂ ਮਤਲਬ ਚਾਈ ਚਾਈ ਨੰਬਰ ਲਿਖੇ, ਉਸ ਤੋਂ ਬਾਅਦ ਮੈਨੂੰ ਤਾਂ ਲੱਗਿਆ ਕਿ ਬੜੇ ਮੁੱਖ ਮੰਤਰੀ ਸਾਹਿਬ ਚੰਗੇ ਨੇ, ਤਾਂ ਮੈਂ ਮਿਲੀ ਹੋਈ ਨਹੀਂ ਦੋ ਹਫ਼ਤੇ, ਨਹੀਂ ਤਾਂ ਹੁਣ ਨੂੰ ਮਸਲਾ ਹੱਲ ਹੋ ਜਾਂਦਾ। ਔਰ ਉਹ ਕਹਿੰਦੀ ਵੀ ਜਦੋਂ ਮੈਂ ਆਈ, ਆ ਕੇ ਛੇ ਵਜੇ ਤੱਕ ਉਹਦੇ ਫੋਨ ਦੀ ਵੇਟ ਕੀਤੀ ਕਿ ਫੋਨ ਆਊ। ਜਦੋਂ ਫੋਨ ਆਇਆ, ਉਹ ਜਿਹੜੇ ਨੰਬਰ ਦਿੱਤੇ ਸੀ, ਉਹ ਕਹਿੰਦੀ ਮੈਂ ਕਾਲ ਕੀਤੀ ਇਹਨਾਂ ਦੇ ਓਐਸਡੀ ਨੂੰ, ਪੀਏ ਨੂੰ, ਉਹ ਨੰਬਰ ਹੀ ਨਹੀਂ ਚੱਕਿਆ ਕਿਸੇ ਨੇ, ਫੋਨ ਹੀ ਨਹੀਂ ਚੱਕਿਆ। ਫਿਰ ਉਹ ਕਹਿੰਦੀ ਮੈਂ ਮੈਸੇਜ ਛੱਡੇ, ਮੈਸੇਜ ਸੀਨ ਹੋ ਰਹੇ ਨੇ, ਉਹ ਕਹਿੰਦੀ ਮੈਸੇਜ ਦਾ ਰਿਪਲਾਈ ਕੋਈ ਨਹੀਂ ਹੈ। ਔਰ ਕਰਨਲ ਬਾਠ ਹੋਰਾਂ ਦੀ ਪਤਨੀ ਨੇ ਕਿਹਾ ਕਿ ਸਰਕਾਰ ਪੁਲਿਸ ਦੇ ਨਾਲ ਰਲੀ ਹੋਈ ਹੈ, ਔਰ ਉਹਨੇ ਕਿਹਾ ਕਿ ਸਰਕਾਰ ਸਾਨੂੰ ਇਨਸਾਫ ਨਹੀਂ ਦੇਣਾ ਚਾਹੁੰਦੀ। ਔਰ ਉਹਨੇ ਇਹ ਵੀ ਕਿਹਾ ਕਿ ਸਾਨੂੰ ਗੁੰਮਰਾਹ ਕੀਤਾ ਗਿਆ, ਕੱਲ ਸਾਨੂੰ ਪੂਰਾ ਵਿਸ਼ਵਾਸ ਦਵਾ ਕੇ ਘਰੋਂ ਤੋਰਿਆ ਤੇ ਅੱਜ ਸਾਡੇ ਕੋਲ ਫੋਨ ਹੀ ਨਹੀਂ ਚੱਕ ਰਿਹਾ। ਉਹ ਇਹ ਮਨਦੀਪ ਜੀ ਜਿਹੜਾ ਪਹਿਲੂ ਹੈ, ਇਹ ਪਹਿਲੂ ਅਸਲ ਦੇ ਵਿੱਚ ਬੜਾ ਦੁਖਦ ਪਹਿਲੂ ਹੈ ਕਿ ਸਾਡੇ ਜਿਹੜੇ ਲੀਡਰ ਨੇ ਉਹ ਲੋਕਾਂ ਨੂੰ ਵਿਸ਼ਵਾਸ ਤਾਂ ਦਿਵਾਉਂਦੇ ਨੇ ਬਹੁਤ ਸਾਰੇ ਮਸਲਿਆਂ ਦੇ ਵਿੱਚ, ਲੇਕਿਨ ਉਹਨਾਂ ਦੇ ਉੱਤੇ ਕਾਰਵਾਈਆਂ ਨੇ ਜਿਹੜੀਆਂ ਉਹ ਨਹੀਂ ਕਰਦੇ। ਬਹੁਤ ਸਾਰੇ ਲੀਡਰਾਂ ਦੇ ਬਾਰੇ ਨਾ ਇਹ ਗੱਲਾਂ ਚੱਲਦੀਆਂ ਵੀ ਮੰਗ ਪੱਤਰ ਲੈ ਲੈਂਦੇ ਨੇ, ਗੱਡੀ 'ਚ ਧਰ ਲੈਂਦੇ ਨੇ, ਜਦੋਂ ਉੱਥੋਂ ਪੰਜ ਕਿਲੋਮੀਟਰ ਦੂਰ ਜਾਂਦੇ ਨੇ ਸ਼ੀਸ਼ੇ ਥੱਲੇ ਕਰ ਦਿੰਦੇ ਨੇ, ਔਰ ਉਹ ਕਾਰਾਂ ਦੇ ਵਿੱਚ ਮੰਗ ਪੱਤਰ ਲੋਕਾਂ ਦੇ ਉੱਡ ਜਾਂਦੇ ਨੇ। ਸੋ ਉਹ ਤਾਂ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਸੀ, ਲੇਕਿਨ ਮੰਗ ਪੱਤਰ ਹੱਥੀਂ ਲੈ ਕੇ ਵਿਸ਼ਵਾਸ ਦਵਾ ਕੇ ਸਾਰੀ ਗੱਲ ਪਤਾ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਮਸਲੇ ਦੇ ਉੱਤੇ ਕਾਰਵਾਈਆਂ ਨਹੀਂ ਕੀਤੀਆਂ ਜਾਂਦੀਆਂ, ਜਿਹਦੇ ਕਰਕੇ ਕਰਨਲ ਬਾਠ ਦਾ ਪਰਿਵਾਰ ਹੈਗਾ ਜਿਹੜਾ ਉਹ ਇਸ ਸਮੇਂ ਅਸਹਿਜ ਮਹਿਸੂਸ ਕਰ ਰਿਹਾ ਹੈ। ਵੈਸੇ ਵੀ ਐਡਾ ਵੱਡਾ ਧਰਨਾ ਲੱਗਿਆ ਹੋਇਆ ਸੀ ਪਟਿਆਲੇ, ਪੱਕਾ ਮੋਰਚਾ ਸੀ, ਬਹੁਤ ਸਾਰੇ ਸਾਬਕਾ ਫੌਜੀ, ਬਹੁਤ ਸਾਰੇ ਸਾਬਕਾ ਫੌਜੀ ਅਫਸਰ, ਬਹੁਤ ਸਾਰੇ ਫੌਜੀਆਂ ਦੇ ਪਰਿਵਾਰ ਉਸ ਧਰਨੇ ਦੇ ਵਿੱਚ ਹਾਜ਼ਰ ਸੀ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵਰਕਰ ਵੀ ਹਾਜ਼ਰ ਸੀ। ਉਦੋਂ ਧਰਨਾ ਇਹ ਕਹਿ ਕੇ ਚੁਕਾਤਾ ਕਿ ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀ ਮੀਟਿੰਗ ਫਿਕਸ ਕਰਾਉਣੇ ਆ, ਉਹ 'ਚ ਹੱਲ ਹੋ ਜੂ, ਪਰਿਵਾਰ ਨੇ ਚੱਕ ਲਿਆ, ਲੇਕਿਨ ਹੁਣ ਉਹਦੇ 'ਚ ਹੱਲ ਹੋ ਨਹੀਂ ਰਿਹਾ। ਜੀ
ਜੀ ਬਿਲਕੁਲ, ਦੇਖਦੇ ਹਾਂ ਮਾਮਲਾ ਹਾਲਾਂਕਿ ਭਖਿਆ ਤਾਂ ਬਹੁਤ ਹੋਇਆ ਤੇ ਸੰਘਰਸ਼ ਵੀ ਬਹੁਤ ਲੰਬਾ ਲੜਿਆ ਜਾ ਰਿਹਾ, ਪਰ ਹੁੰਦਾ ਕੀ ਅੰਤ ਜਾ ਕੇ ਵੀ ਦੇਖਣਾ ਇੱਕ ਦਿਲਚਸਪ ਪਹਿਲੂ ਹੋਊਗਾ, ਕਿਉਂਕਿ ਇਹ ਮਾਮਲਾ ਮਾਮਲਾ ਜਿਹੜਾ ਇਹ 'ਚ ਸੰਘਰਸ਼ ਕਾਫੀ ਜਿਹੜਾ ਉਹ ਪਰਿਵਾਰ ਨੇ ਦਿਖਾਇਆ। ਸੋ ਪੱਤੀ ਸਾਹਿਬ, ਅਗਲੀ ਖਬਰ ਦੀ ਗੱਲ ਕਰਦੇ ਹਾਂ। ਹੁਣ ਗੱਲ ਕਰਦੇ ਹਾਂ trump ਸਾਹਿਬ ਦੀ। ਪੂਰੀ ਦੁਨੀਆ 'ਚ ਇਸ ਵਕਤ trump ਹੋਣਾ ਦਾ ਖੌਫ ਆ, ਉਹ ਕਹਿੰਦੇ ਵੀ ਅਸੀਂ ਇਕੱਲੇ ਇਕੱਲੇ ਮੁਲਕ ਤੇ ਟੈਰਿਫ ਲਾਉਣਾ ਆ। ਹੁਣ ਟੈਰਿਫ ਤਾਂ ਪੱਤੀ ਸਾਹਿਬ ਆਪਣੀ ਸਹੂਲਤ ਨਾਲ ਸਾਰੇ ਲਾਉਂਦੇ ਨੇ, ਉਹਨਾਂ ਨੇ ਵੀ ਲਾਏ ਹੋਏ ਨੇ ਤਾਂ ਕਿ ਚਾਈਨੀਜ਼ ਗੱਡੀਆਂ ਉੱਥੇ ਆ ਕੇ ਉਹਨਾਂ ਦੀ ਮਾਰਕੀਟ ਨਾ ਖਰਾਬ ਕਰਨ। ਇੱਦਾਂ ਹੀ ਭਾਰਤ ਨੇ ਵੱਲੇ ਕੁਝ ਉਹਨਾਂ ਦੀਆਂ ਕੰਪਨੀਆਂ ਤੇ ਲਾਏ ਹੋਏ ਨੇ ਕਿ ਉਹਨਾਂ ਦੀਆਂ ਕੰਪਨੀਆਂ ਆ ਕੇ ਇੱਥੇ ਸਾਡੇ ਵਪਾਰੀਆਂ ਦਾ ਕੰਮ ਨਾ ਖਰਾਬ ਕਰਨ। ਪਰ ਹੁਣ trump ਸਾਹਿਬ ਕਹਿੰਦੇ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੇ ਤੇ ਟੈਰਿਫ ਲਾਏ ਹੋਏ ਆ, ਅਸੀਂ ਉਹਨਾਂ ਤੇ ਉੱਦਾਂ ਦੇ ਹੀ ਉਨੇ ਹੀ ਬਰਾਬਰ ਦੇ ਟੈਰਿਫ ਜਿਹੜੇ ਠੋਕਣੇ ਆ। ਉਹ ਕਹਿੰਦੇ ਇੱਕ ਅੱਧਾ ਵੱਧ ਤਾਂ ਠੋਕ ਦਾਂਗੇ ਪਰ ਘੱਟ ਨਹੀਂ ਕਰਦੇ। ਸੋ ਹੁਣ ਦੋ ਅਪ੍ਰੈਲ ਆ ਰਹੀ ਆ ਜੀ, ਉਹ ਕਹਿੰਦੇ ਕਿ ਇਹ ਸਾਡਾ ਲਿਬਰੇਸ਼ਨ ਡੇ ਆ, ਮਨਾਉਣਾ ਅਸੀਂ, ਤੇ ਦੋ ਅਪ੍ਰੈਲ ਨੂੰ ਇਹ ਸਾਰੇ ਐਲਾਨ ਹੋਣੇ ਆ। ਆਪਣੇ ਦੋ ਅਪ੍ਰੈਲ ਹੋ ਚੁੱਕੀ ਆ ਤੇ ਉੱਥੇ ਦੋ ਅਪ੍ਰੈਲ ਜਿਹੜੀ ਉਹ ਉਹਦਾ ਤੜਕਾ ਜਿਹਾ ਹੋ ਗਿਆ ਹੋਊਗਾ, ਚੜ੍ਹ ਗਈ ਹੋਊਗੀ ਦੋ ਅਪ੍ਰੈਲ। ਸੋ ਹੁਣ ਸਵੇਰ ਨੂੰ ਜਿਹੜੇ ਪੱਤੀ ਸਾਹਿਬ ਉਹ ਪਟਾਕੇ ਪੈਣੇ ਆ। ਸੋ ਦੱਸਿਓ ਭਾਰਤ ਸਰਕਾਰ ਦੀ ਕੀ ਤਿਆਰੀ ਆ ਤੇ ਭਾਰਤ ਦੇ ਵਪਾਰੀਆਂ ਦਾ, ਵੱਡੀਆਂ ਕੰਪਨੀਆਂ ਦਾ, ਕਾਰਪੋਰੇਟ ਘਰਾਣਿਆਂ ਦਾ ਕੀ ਹਾਲ ਆ?
ਦੇਖੋ ਮਨਦੀਪ ਜੀ, ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ trump ਹੋਰੀ, ਉਹਨਾਂ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਕਹਿੰਦੇ ਨੇ ਵੀ ਸਾਡੇ ਮਿੱਤਰ ਨੇ, ਲੇਕਿਨ ਮਿੱਤਰਾਂ ਵਾਲੀ ਗੱਲ ਉਹਨਾਂ ਨੇ ਕੋਈ ਨਹੀਂ ਕੀਤੀ। ਪਿਛਲੇ ਦਿਨਾਂ ਜਦੋਂ ਨਰਿੰਦਰ ਮੋਦੀ ਅਮਰੀਕਾ ਗਏ ਹੋਏ ਸੀ, ਇਹ ਹਜੇ ਅਮਰੀਕਾ ਤੋਂ ਵਾਪਸ ਨਹੀਂ ਸੀ ਪਰਤੇ ਕਿ ਜਹਾਜ਼ ਭਰ ਕੇ ਜਿਹੜਾ ਸਾਡੇ ਨੌਜਵਾਨਾਂ ਦਾ, ਜਿਨ੍ਹਾਂ ਦੇ ਨਾਲ ਅਣਮਨੁੱਖੀ ਢੰਗ ਦੇ ਨਾਲ ਵਿਵਹਾਰ ਕੀਤਾ ਗਿਆ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਉਤਾਰਤਾ ਸੀ। ਉਦੋਂ ਪਤਾ ਲੱਗ ਗਿਆ ਸੀ ਵੀ ਇਹ ਕਿਹੜੀ ਦੋਸਤੀ ਆ। ਹੁਣ ਜਿਸ ਰੂਪ ਦੇ ਵਿੱਚ ਟੈਰਿਫ ਲਾਏ ਜਾ ਰਹੇ ਨੇ, ਉਹ ਟੈਰਿਫ ਭਾਰਤ ਨੂੰ ਹੋਰ ਵੱਧ ਜਿਹੜਾ ਪਿਛਾਂਹ ਧੱਕਣਗੇ। ਮਨਦੀਪ ਜੀ, ਕੋਈ ਸਮਾਂ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਅੰਗਰੇਜ਼ ਭਾਰਤ ਆਉਂਦੇ ਨੇ, ਸਾਡੇ ਰੁਪਈਆ ਉੱਤੇ ਸੀ, ਡਾਲਰ ਥੱਲੇ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਇੱਕ ਉਹ ਦੌਰ ਉਹ ਹੈ ਜਦੋਂ ਇੱਕ ਰੁਪਈਆ ਇੱਕ ਡਾਲਰ ਦੇ ਬਰੋਬਰ ਸੀ। ਉਦੋਂ ਬਾਅਦ ਡਾਲਰ ਕਿਵੇਂ ਲਗਾਤਾਰ ਤਰੱਕੀਆਂ ਕਰਦਾ ਗਿਆ ਔਰ ਸਾਡਾ ਰੁਪਈਆ ਕਿਵੇਂ ਲਗਾਤਾਰ ਕਮਜ਼ੋਰ ਹੁੰਦਾ ਗਿਆ, ਜਦੋਂ ਅਸੀਂ ਇਹ ਸਾਰੇ ਪਹਿਲੂ ਨੂੰ ਜਾਣ ਲਵਾਂਗੇ ਤਾਂ ਸਾਡੇ ਸਮਝ ਪੈ ਜਾਊ ਕਿ ਟੈਰਿਫ ਜਿਹੜੇ ਨੇ ਉਹ ਅਮਰੀਕਾ ਨੇ ਸਾਡੇ ਉੱਤੇ ਲਗਾਤਾਰ ਮੜ੍ਹੇ ਨੇ। ਖਾਸ ਕਰਕੇ ਉੱਨੀ ਸੌ ਨੱਬੇ ਦੇ ਵਿੱਚ ਜਦੋਂ ਨਿਊ ਇਕਨੋਮਿਕ ਪਾਲਿਸੀਜ਼ ਦੇ ਨਾਂ ਦੇ ਉੱਤੇ ਜਦੋਂ ਡਾਕਟਰ ਮਨਮੋਹਨ ਸਿੰਘ ਨੂੰ ਦੇਸ਼ ਦਾ ਵਿੱਤ ਮੰਤਰੀ ਬਣਾਇਆ ਜਾਂਦਾ ਹੈ, ਅਮਰੀਕਾ ਦੀ ਇੱਕ ਬੈਂਕ ਦਾ ਮੁਲਾਜ਼ਮ ਭਾਰਤ ਦੇ ਵਿੱਚ ਸਿੱਧਾ ਵਿੱਤ ਮੰਤਰੀ ਦੀ ਕੁਰਸੀ ਤੇ ਬਿਠਾਇਆ ਜਾਂਦਾ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ, ਔਰ ਉਸ ਤੋਂ ਬਾਅਦ ਜਿਹੜੀਆਂ ਪਾਲਿਸੀਜ਼ ਅਮਰੀਕਾ ਵੱਲੋਂ ਲਾਗੂ ਕੀਤੀਆਂ ਜਾਂਦੀਆਂ, ਉਹਨਾਂ ਨੇ ਸਾਡੇ ਦੇਸ਼ ਦਾ ਕੰਜ਼ੂਮਰ ਕੱਢ ਕੇ ਰੱਖਤਾ। ਔਰ ਉਦੋਂ ਬਾਅਦ ਅੱਜ ਤੱਕ ਦੀ ਇਹ ਨੌਬਤ ਆ ਗਈ ਕਿ ਲਗਾਤਾਰ ਸਾਡਾ ਰੁਪਈਆ ਹੇਠਾਂ ਖਿਸਕ ਰਿਹਾ ਤੇ ਡਾਲਰ ਲਗਾਤਾਰ ਅੱਪ ਜਾ ਰਿਹਾ। ਹੁਣ ਜਿਹੜਾ trump ਹੋਰੀ ਕਰ ਰਹੇ ਨੇ, trump ਹੋਰਾਂ ਦਾ ਜਿਹੜਾ ਵਿਵਹਾਰ ਹੈ, ਉਹ ਵਿਵਹਾਰ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਵੀ ਨਜ਼ਰ ਆ ਰਿਹਾ। ਕਿਤੇ ਕਹਿੰਦੇ ਨੇ ਕੈਨੇਡਾ ਨੂੰ ਮੈਂ ਇਕਵੰਜਵਾਂ ਸੂਬਾ ਬਣਾ ਲੈਣਾ, ਕਦੇ ਕਹਿੰਦੇ ਨੇ ਕਿ ਕੈਨੇਡਾ ਦੇ ਨਾਲ ਮੈਂ ਵਪਾਰ ਉਸ ਰੂਪ ਦੇ ਵਿੱਚ ਨਹੀਂ ਕਰਨਾ, ਆਪਦੀਆਂ ਸ਼ਰਤਾਂ ਤੇ ਕਰਨਾ। ਕੈਨੇਡਾ ਦੇ ਇਲੈਕਸ਼ਨ 'ਚ ਵੀ ਇਹਦਾ ਅਸਰ ਦਿਖ ਰਿਹਾ ਇਹਨਾਂ ਦੇ ਬਿਆਨਾਂ ਦਾ। ਭਾਰਤ ਦੇ ਵਿੱਚ ਵੀ ਇਹਨਾਂ ਦੇ ਬਿਆਨਾਂ ਦਾ ਅਸਰ ਹੈਗਾ ਜਿਹੜਾ ਉਹ ਸਾਫ਼ ਤੇ ਸਪਸ਼ਟ ਨਜ਼ਰ ਆ ਰਿਹਾ ਹੈਗਾ। ਸੋ ਜੇ ਇਹ ਹੋਰ ਵੱਧ ਟੈਰਿਫ ਲਾਉਂਦੇ ਨੇ ਤਾਂ ਉਹਦੇ ਨਾਲ ਭਾਰਤ ਦੀ ਇਕਨੋਮੀ ਹੈਗੀ ਜਿਹੜੀ, ਉਹ ਜਿਹੜੀ ਪਹਿਲਾਂ ਹੀ ਲਗਾਤਾਰ ਡਾਊਨ ਹਾਲਤ ਦੇ ਵਿੱਚ ਜਾ ਰਹੀ ਆ, ਉਹ ਡਾਊਨ ਹਾਲਤ ਦੇ ਵਿੱਚ ਜਾਊਗੀ। ਔਰ ਪਿਛਲੇ ਕੁਝ ਸਮੇਂ ਦੇ ਵਿੱਚ ਜੋ trump ਨਹੀਂ ਆਏ ਸੀ ਅਜੇ, ਜੋ ਬਾਈਡਨ ਹੋਰਾਂ ਦੀ ਸਰਕਾਰ ਸੀ, ਭਾਰਤ ਨੇ ਬਹੁਤ ਸਾਰੇ ਸਮਝੌਤੇ ਨੇ ਜਿਹੜੇ ਉਹ ਰੂਸ ਵਾਲੇ ਪਾਸੇ ਕਰਨ ਦਾ ਰਾਹ ਖੋਲ੍ਹਿਆ ਸੀਗਾ। ਲੇਕਿਨ ਹੁਣ ਜਦੋਂ trump ਹੋਰੀਂ ਆ ਗਏ, ਜਿਵੇਂ ਇਹਨਾਂ ਦੀ ਰੂਸ ਨਾਲ ਵੀ ਨੇੜਤਾ ਵੱਧ ਰਹੀ ਹੈ ਔਰ ਜਿਵੇਂ ਬਾਂਹ ਮਰੋੜ ਕੇ ਜਿਹੜੀਆਂ ਚੀਜ਼ਾਂ ਕਰਵਾਉਣੀਆਂ ਚਾਹੁੰਦੇ ਨੇ, ਉਹਦੇ ਲਈ ਮੈਨੂੰ ਤਾਂ ਐਂ ਲੱਗਦਾ ਕਿ ਦੁਨੀਆ ਭਰ ਦੇ ਵਿੱਚ ਇੱਕ ਲਾਮਬੰਦੀ ਇਸ ਅਮਰੀਕਨ ਸਾਮਰਾਜ ਦੇ ਖਿਲਾਫ ਮੁਲਕਾਂ ਦੀ ਹੋਣੀ ਚਾਹੀਦੀ ਹੈ ਕਿ ਜਿਵੇਂ ਮਤਲਬ ਬਾਂਹ ਮਰੋੜ ਕੇ ਜਿਸ ਰੂਪ ਦੇ ਵਿੱਚ ਆਪਦੀਆਂ ਸ਼ਰਤਾਂ ਤਹਿਤ ਵਪਾਰ ਕਰਨਾ ਚਾਹੁੰਦੇ ਨੇ, ਕਿ ਇਹਨਾਂ ਨੂੰ ਭਾਂਜ ਆ ਜਿਹੜੀ ਦਿੱਤੀ ਜਾਣੀ ਚਾਹੀਦੀ ਹੈ।
ਜੀ
ਜੀ
ਪੱਤੀ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ, ਪ੍ਰੋਗਰਾਮ ਦਾ ਸਮਾਂ ਆਪਣਾ ਪੂਰਾ ਹੋ ਰਿਹਾ ਤੇ ਆਖਰੀ ਖਬਰ ਜਿਹੜੀ ਉਹ ਆਪਾਂ ਕਰਦੇ ਹਾਂ ਕੇਂਦਰੀ ਸਿਆਸਤ ਨਾਲ ਜੁੜੀ ਹੋਈ। ਵਕਫ ਸੋਧ ਬਿੱਲ ਜਿਹੜਾ ਆ ਰਿਹਾ ਜੀ, ਉਹਨੂੰ ਲੈ ਕੇ ਸਿਆਸਤ ਬਹੁਤ ਭਖੀ ਹੋਈ ਹੈ। ਇੱਕ ਤਾਂ ਵਿਰੋਧੀ ਧਿਰਾਂ ਵੈਸੇ ਹੀ ਇੱਥੇ ਪੱਤੀ ਸਾਹਿਬ ਜਿਹੜਾ ਉਹ ਵਿਰੋਧ ਕਰ ਰਹੀਆਂ ਨੇ, ਪਰ ਜਿਹੜੀਆਂ ਸਾਥੀ ਪਾਰਟੀਆਂ ਨੇ ਇਸ ਵਕਤ, ਜਿਹਨਾਂ ਦੇ ਸਹਾਰੇ ਇਸ ਵਕਤ ਮੋਦੀ ਸਰਕਾਰ ਖੜੀ ਆ, ਜੇ ਅਸੀਂ ਨਿਤੀਸ਼ ਕੁਮਾਰ ਹੋਣਾ ਦੀ ਗੱਲ ਕਰੀਏ, ਚੰਦਰ ਬਾਬੂ ਨਾਇਡੂ ਹੋਣਾ ਦੀ ਗੱਲ ਕਰੀਏ, ਉਹਨਾਂ ਦਾ ਰਵੱਈਆ ਵੀ ਕੀ ਨਜ਼ਰ ਆਉਂਦਾ ਆ ਜਾਂ ਕਿ ਕਿਸ ਪਾਸੇ ਉਹ ਖੜੇ ਨੇ, ਇਹ ਵੀ ਬਹੁਤ ਮਹੱਤਵਪੂਰਨ ਆ। ਜੇ ਉਹ ਆਸੇ-ਪਾਸੇ ਹੁੰਦੇ ਨੇ ਤਾਂ ਸਰਕਾਰ ਜਿਹੜੀ ਉਹ ਹਿੱਲ ਵੀ ਸਕਦੀ ਹੈ, ਕਿਉਂਕਿ ਇਸ ਵਕਤ ਮੈਜੋਰਟੀ ਨਹੀਂ, ਅਸੀਂ ਜੋ ਮਿਨੋਰਟੀ ਸਰਕਾਰ ਇਸ ਵਕਤ ਮੋਦੀ ਸਾਹਿਬ ਚਲਾ ਰਹੇ ਨੇ, ਕਿਉਂਕਿ ਬਹੁਮਤ ਇਸ ਵਾਰ ਨਹੀਂ ਮਿਲਿਆ ਸੀਗਾ। ਸੋ ਇਹ ਦੱਸੋ ਕਿ ਚੱਲ ਕੀ ਰਿਹਾ ਇਸ ਵਕਤ, ਕੀ ਇਹ ਬਿੱਲ ਜਿਹੜਾ ਇਹ ਪਾਸ ਹੋਵੇਗਾ ਜਾਂ ਫਿਰ ਜਿਹੜੀਆਂ ਸਾਥੀ ਪਾਰਟੀਆਂ ਨੇ ਆਪਣਾ ਵੋਟ ਬੈਂਕ ਦੇਖਦੇ ਹੋਏ ਇਸ ਬਿੱਲ ਨੂੰ ਰੋਕ ਲੈਣਗੀਆਂ, ਜਾਂ ਫਿਰ ਸਰਕਾਰ ਦੀਆਂ ਜਿਹੜੀਆਂ ਚੂੜਾਂ ਹਿੱਲ ਰਹੀਆਂ ਨੇ? ਦੱਸਿਓ ਕੁੱਲ ਮਿਲਾ ਕੇ ਕੀ ਚੱਲ ਰਿਹਾ।
ਦੇਖੋ ਜੀ, ਇਹ ਜਿਹੜਾ ਵਕਫ ਸੋਧ ਬਿੱਲ ਹੈ, ਇਹ ਵਿਵਾਦਿਤ ਬਿੱਲ ਹੈ। ਪਹਿਲੀ ਗੱਲ, ਇਹ ਇੱਕ ਧਾਰਮਿਕ ਘੱਟ ਗਿਣਤੀ ਦੀ ਜਾਇਦਾਦ, ਜਿਹੜੀਆਂ ਉਹਨਾਂ ਦੀਆਂ ਜਾਇਦਾਦਾਂ ਨੇ ਸਾਂਝੀਆਂ, ਉਹਨਾਂ ਨਾਲ ਸੰਬੰਧਿਤ ਬਿੱਲ ਹੈ ਔਰ ਇਹਦੇ ਵਿੱਚ ਉਸ ਧਾਰਮਿਕ ਘੱਟ ਗਿਣਤੀ ਨੂੰ ਵਿਸ਼ਵਾਸ ਦੇ ਵਿੱਚ ਲਏ ਬਗੈਰ ਬਿੱਲ ਲਿਆਂਦਾ ਜਾ ਰਿਹਾ। ਇੱਕ ਗੱਲ, ਇਹ ਡੈਮੋਕ੍ਰੈਟਿਕ ਢੰਗ ਨਹੀਂ ਹੈ। ਔਰ ਇਹ ਜਦੋਂ ਅੱਜ ਲੋਕ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਣਾ ਤਾਂ ਅੱਠ ਘੰਟੇ ਇਹਦੇ ਲਈ ਬਹਿਸ ਦੇ ਲਈ ਮਿੱਥੇ ਗਏ ਨੇ ਔਰ ਵਿਰੋਧੀ ਪਾਰਟੀਆਂ ਇਹਨੂੰ ਗੈਰ ਸੰਵਿਧਾਨਿਕ ਕਰਾਰ ਦੇਣ ਦੀ ਗੱਲ ਦੇ ਉੱਤੇ ਅੜੀਆਂ ਹੋਈਆਂ ਨੇ। ਵਿਰੋਧੀ ਪਾਰਟੀਆਂ ਦੇ ਵੱਲੋਂ, ਖਾਸ ਕਰਕੇ ਕਾਂਗਰਸ ਵੱਲੋਂ ਵਿਪ ਜਾਰੀ ਕਰਤਾ, ਸਾਰੇ ਸੰਸਦ ਮੈਂਬਰਾਂ ਨੂੰ ਕਹਿਤਾ ਕਿ ਲੋਕ ਸਭਾ ਦੇ ਵਿੱਚ ਪਹੁੰਚੋ, ਕਿਉਂਕਿ ਅੱਜ ਬਹਿਸ ਹੋਣੀ ਹੈ, ਕੱਲ ਨੂੰ ਇੱਥੇ ਜਾਂ ਪਰਸੋਂ ਨੂੰ VOTING ਹੋਣ ਦੀ ਸੰਭਾਵਨਾ ਵੀ ਬਣ ਸਕਦੀ ਹੈ। ਔਰ ਇਹਦੇ ਚ ਤੇਲਗੂ ਦੇਸ਼ਮ ਪਾਰਟੀ ਹੈ ਜਿਹਦੀ ਚੰਦਰਬਾਬੂ ਨਾਇਡੂ ਦੀ ਔਰ ਜਨਤਾ ਦਲ ਯੂਨਾਈਟਿਡ ਜਿਹੜੀ ਨਿਤਿਸ਼ ਕੁਮਾਰ ਦੀ ਹੈ, ਉਹਨਾਂ ਦੋਨੇ ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਆਪੋ ਆਪਣੇ ਸੂਬਿਆਂ ਦੇ ਮੁਸਲਮਾਨ ਭਾਈਚਾਰੇ ਨੂੰ ਇਹ ਕਹਿ ਚੁੱਕੇ ਨੇ ਕਿ ਅਸੀਂ ਤੁਹਾਡੇ ਹਿੱਤਾਂ ਦੀ ਅਣਦੇਖੀ ਨਹੀਂ ਕਰਾਂਗੇ। ਇਹ ਵਿਸ਼ਵਾਸ ਦਵਾ ਚੁੱਕੇ ਨੇ। ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਮੁਸਲਮਾਨ ਭਾਈਚਾਰੇ ਦੀ ਇੱਕ ਗਿਣਨਯੋਗ ਗਿਣਤੀ ਹੈ। ਬਿਹਾਰ 'ਚ ਇਲੈਕਸ਼ਨ ਬੂਹੇ ਤੇ ਖੜੀ ਹੈ, ਉੱਥੇ ਵੀ ਮੁਸਲਮਾਨ ਭਾਈਚਾਰੇ ਦੀ ਇੱਕ ਗਿਣਨਯੋਗ ਗਿਣਤੀ ਹੈ। ਸੋ ਦੋਨੇ ਪਾਰਟੀਆਂ ਵਿਸ਼ਵਾਸ ਦਵਾ ਚੁੱਕੀਆਂ ਨੇ। ਹੁਣ ਜੇ ਤਾਂ ਦੇਖੋ ਜੀ ਇਹ ਦੋਨੇ ਪਾਰਟੀਆਂ ਇਸ ਬਿੱਲ ਦੇ ਖਿਲਾਫ ਖੜਦੀਆਂ ਨੇ, ਫਿਰ ਤਾਂ ਨਰਿੰਦਰ ਮੋਦੀ ਹੋਰਾਂ ਦੀ ਸਰਕਾਰ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਹੋਊ, ਇਹ ਬਿੱਲ ਪਾਸ ਕਰਾਉਣਾ ਮੁਸ਼ਕਲ ਹੋ ਜਾਣਾ। ਅਗਰ ਇਹ ਦੋਨੇ ਲੀਡਰ ਨੇ ਜਿਹੜੇ, ਕਿਉਂਕਿ ਦੋਨੇ ਲੀਡਰ ਵੀ ਪੂਰੇ ਚਫੇਰਗੜੀਏ ਨੇ, ਚੰਦਰਬਾਬੂ ਨਾਇਡੂ ਵੀ, ਨਿਤਿਸ਼ ਕੁਮਾਰ ਵੀ, ਇਹ ਕਿਸੇ ਵੀ ਸਮੇਂ ਤੇ ਕੋਈ ਵੀ ਜਿਹੜਾ ਉਹ ਯੂ ਟਰਨ ਮਾਰ ਸਕਦੇ ਨੇ। ਇਹਨਾਂ ਦੇ ਉੱਤੇ ਵਿਸ਼ਵਾਸ ਵਿਰੋਧੀ ਧਿਰਾਂ ਨੂੰ ਕੀ, ਮੈਨੂੰ ਲੱਗਦਾ ਭਾਜਪਾ ਦੀ ਲੀਡਰਸ਼ਿਪ ਨੂੰ ਵੀ ਹੈ ਨਹੀਂ। ਸੋ ਇਸ ਕਰਕੇ ਕੀ ਕੰਪਰੋਮਾਈਜ਼ ਕਰਦੇ ਨੇ ਸੰਸਦ ਦੇ ਵਿੱਚ, ਇਹ ਇਹ ਕਹਿਣਾ ਮੁਸ਼ਕਲ ਹੋਊਗਾ, ਪਰ ਵਿਰੋਧੀ ਪਾਰਟੀਆਂ ਇਕਜੁੱਟ ਨਜ਼ਰ ਆ ਰਹੀਆਂ ਨੇ। ਹਾਂ, ਜਿਹੜਾ ਭਗਵੰਤ ਮਾਨ ਹੋਰਾਂ ਨੇ ਰਾਹੁਲ ਗਾਂਧੀ ਖਿਲਾਫ ਕੁਝ ਟਿੱਪਣੀਆਂ ਕੀਤੀਆਂ, ਉਹ ਇੰਡੀਆ ਅਲਾਇੰਸ ਦੇ ਵਿੱਚ ਤਰੇੜ ਜ਼ਰੂਰ ਪੈਦਾ ਕਰ ਰਹੀਆਂ ਨੇ।
ਉਹ ਇਹ ਵਕਫਾ ਜ਼ਰੂਰ ਖੜਾ ਕਰ ਰਹੀਆਂ ਨੇ ਮਨਦੀਪ ਜੀ ਕਿ ਜਿਵੇਂ ਭਗਵੰਤ ਮਾਨ ਹੋਰਾਂ ਦੀ ਬਿਆਨਬਾਜ਼ੀ ਆ ਕਿ ਇੰਡੀਆ ਅਲਾਇੰਸ ਦੇ ਵਿੱਚ ਵੀ ਹਿਲਜੁਲ ਹੋਊ। ਜੇ ਇੰਡੀਆ ਅਲਾਇੰਸ 'ਚ ਹੀ ਹਿਲਜੁਲ ਹੋ ਗਈ, ਫਿਰ ਇਹ ਜਿਹੜਾ ਆਂਧਰਾ ਪ੍ਰਦੇਸ਼ ਵਾਲੀ ਪਾਰਟੀ ਹੈ ਜਾਂ ਬਿਹਾਰ ਵਾਲੀ ਪਾਰਟੀ ਹੈ, ਉਹਨਾਂ ਦੇ ਮਸਲੇ ਨੇ ਜਿਹੜੇ ਬੇਮਾਇਨੇ ਹੋਣਗੇ। ਕਿੱਥੇ ਤਾਂ ਵਿਰੋਧੀ ਧਿਰਾਂ ਨੂੰ ਇਕਜੁੱਟ ਹੋ ਕੇ ਉਹਨਾਂ ਦੋਨਾਂ ਪਾਰਟੀਆਂ ਨੂੰ ਕਹਿਣਾ ਚਾਹੀਦਾ ਕਿ ਆਓ ਇਸ ਵਿਸ਼ੇ ਤੇ ਸਟੈਂਡ ਲਈਏ, ਲੇਕਿਨ ਕਿੱਥੇ ਆਪਸ ਦੇ ਵਿੱਚ ਮਿਹਣੋ ਮਿਹਣੀ ਹੋ ਰਹੇ ਨੇ, ਇਹ ਵੀ ਇੱਕ ਪਹਿਲੂ ਹੈ। ਸੋ ਹੁਣ ਇਹ ਜਿਹੜਾ ਵਕਫ ਸੋਧ ਬਿੱਲ ਅੱਜ ਲੋਕ ਸਭਾ ਦੇ ਵਿੱਚ ਆ ਰਿਹਾ ਹੈ, ਇਸ ਬਿੱਲ ਦੇ ਖਿਲਾਫ ਜਿੱਥੇ ਵਿਰੋਧੀ ਪਾਰਟੀਆਂ ਨੇ ਲਾਮਬੰਦੀ ਕੀਤੀ ਹੋਈ ਹੈ, ਉੱਥੇ ਭਾਜਪਾ ਵੀ ਇਸ ਵਿਸ਼ੇ ਦੇ ਵਿੱਚ ਆਪਣੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਜਚਾਉਣ ਲੱਗੀ ਹੋਈ ਹੈ ਕਿ ਇਹ ਸਮਾਂ ਗਾ ਜਿਹੜਾ ਬਹੁਤ ਕਰੂਸ਼ੀਅਲ, ਆਪਾਂ ਨੂੰ ਇਹਦੇ ਤੇ ਸਟੈਂਡ ਆ ਜਿਹੜਾ ਆਪਣਾ ਉਵੇਂ ਜਿਵੇਂ ਰੱਖਣਾ ਚਾਹੀਦਾ। ਜੀ।
ਜੀ ਜੀ ਬਿਲਕੁਲ, ਬਹੁਤ ਅਹਿਮ ਇਹ ਵੀ ਬਿੱਲ ਹੋਣ ਵਾਲਾ, ਸੋ ਦੇਖਦੇ ਹਾਂ। ਪਹਿਲਾਂ ਤਾਂ ਜਿਵੇਂ ਤੁਸੀਂ ਦੱਸਿਆ ਕਿ ਵਿਵਾਦਿਤ ਬਿੱਲ ਆ, ਘੱਟ ਗਿਣਤੀਆਂ ਨੂੰ ਟਾਰਗੇਟ ਕਰਨ ਵਾਲਾ, ਪਰ ਦੂਜੇ ਪਾਸੇ ਸਿਆਸਤ ਵੀ ਇਸ ਕਰਕੇ ਮਘੀ ਹੋਈ ਆ ਤੇ ਬਹੁਤ ਦਿਲਚਸਪ ਆਉਣ ਵਾਲੇ ਦਿਨ ਰਹਿਣਗੇ। ਸੋ ਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੀਆਂ ਇਹਨਾਂ ਖਬਰਾਂ ਉੱਤੇ ਚਰਚਾ ਕਰਨ ਲਈ, ਜਾਣਕਾਰੀ ਦੇਣ ਲਈ, ਤੇ ਫਿਰ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਵਿੱਚ।
ਸ਼ੁਕਰੀਆ ਜੀ ਮਨਦੀਪ।